ਆਏ ਦਿਨ ਚਰਚਾ ਕਰਦੇ ਰਹਿੰਦੇ ਹਾਂ ਸਮੱਸਿਆਵਾਂ ਨੇ ਜਿਹੜੀਆਂ ਕਿਸਾਨਾਂ ਦੀਆਂ। ਪੰਜਾਬ ਸਰਕਾਰ ਕਹਿੰਦੀ ਹੈ ਅਸੀਂ ਕਿਸਾਨ ਪੱਖੀ ਹਾਂ ਤੇ ਕਿਸਾਨਾਂ ਦੀਆਂ ਸਮੱਸਿਆਵਾਂ ਦਾ ਮਸਲਾ ਹੱਲ ਕਰ ਰਹੇ ਹਾਂ, ਕਿਸਾਨਾਂ ਦੇ ਮਸਲੇ ਹੱਲ ਕਰ ਰਹੇ ਹਾਂ, ਕਿਸਾਨਾਂ ਦੀ ਗੱਲ ਕਰ ਰਹੇ ਹਾਂ ਤੇ ਪੰਜਾਬ ਦੇ ਵਿੱਚ ਜਿਹੜੀ ਸਥਿਤੀ ਹੈ ਉਸ ਨੂੰ ਬਰਕਰਾਰ ਰੱਖ ਰਹੇ ਹਾਂ, ਪੰਜਾਬ ਦੇ ਮਸਲੇ ਹੱਲ ਕਰ ਰਹੇ ਹਾਂ, ਪੰਜਾਬ ਪੱਖੀ ਸਰਕਾਰ ਬਣੀ ਹੈ, ਖਜ਼ਾਨਾ ਖਾਲੀ ਨਹੀਂ ਹੈਗਾ ਤੇ ਸਾਡੀ ਸਰਕਾਰ ਹੈ ਜਿਹੜੀ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾ ਰਹੀ ਹੈ। ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮੌਜੂਦਾ ਸਰਕਾਰ ਹੈ, ਦਾਅਵੇ ਠੋਕ ਰਹੀ ਹੈ। ਤਾਂ ਅਸੀਂ ਗੱਲਬਾਤ ਕਰਾਂਗੇ ਕਿਸਾਨਾਂ ਦੀਆਂ ਸਮੱਸਿਆਵਾਂ ਨੂੰ ਲੈ ਕੇ। ਕਿਸਾਨਾਂ ਵੱਲੋਂ ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਛੇ ਜਨਵਰੀ ਨੂੰ ਜੋ ਬਰਨਾਲਾ ਦੇ ਵਿੱਚ ਰੈਲੀ ਹੋਈ ਹੈ, ਕਿਸਾਨਾਂ ਵੱਲੋਂ ਬਹੁਤ ਵੱਡਾ ਇਕੱਠ ਕੀਤਾ ਗਿਆ। ਪਰ ਅੱਜ ਅਸੀਂ ਗੱਲਬਾਤ ਕਰਾਂਗੇ, ਉਗਰਾਹਾਂ ਜਥੇਬੰਦੀ ਦੇ ਪ੍ਰਧਾਨ ਸਾਡੇ ਨਾਲ ਮੌਜੂਦ ਰਹਿਣਗੇ, ਤਾਂ ਅਸੀਂ ਗੱਲਬਾਤ ਕਰਾਂਗੇ ਉਗਰਾਹਾਂ ਜਥੇਬੰਦੀ ਵੱਲੋਂ ਬਾਈ ਜਨਵਰੀ ਤੋਂ ਲੈ ਕੇ ਪੰਜ ਰੋਜ਼ਾ ਡੀਸੀ ਦਫ਼ਤਰਾਂ ਦੇ ਅੱਗੇ ਮੋਰਚਾ ਲਗਾਇਆ ਜਾਣਾ ਤੇ ਉਹਨਾਂ ਵੱਲੋਂ ਕੀ ਕੀ ਮੰਗਾਂ ਨੇ ਉਹਨਾਂ ਦੀਆਂ, ਕਿਸਾਨਾਂ ਦੀਆਂ, ਤਾਂ ਉਸ ਵਿਸ਼ੇ ਤੇ ਗੱਲਬਾਤ ਕਰਾਂਗੇ, ਕਿਉਂ ਮੋਰਚਾ ਲਗਾਇਆ ਜਾ ਰਿਹਾ ਤੇ ਕੀ ਮੰਗਾਂ ਨੇ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।
ਬਾਪੂ ਜੀ, ਕੀ ਲੋੜ ਆ? ਸਰਕਾਰ ਆ ਜੋ ਮੌਜੂਦਾ ਸਰਕਾਰ ਆ, ਇਹ ਗੱਲ ਕਹਿ ਰਹੀ ਹੈ, ਦਾਅਵੇ ਠੋਕ ਰਹੀ ਹੈ ਅਸੀਂ ਤਾਂ ਕਿਸਾਨ ਪੱਖੀ ਆ, ਪਰ ਕਿਸਾਨ ਆਏ ਦਿਨ ਕਿਤੇ ਮਹਾ ਪੰਚਾਇਤ ਕੀਤੀ ਜਾਂਦੀ ਆ, ਰੈਲੀਆਂ ਕੀਤੀਆਂ ਜਾਂਦੀਆਂ ਨੇ, ਵੱਡੇ ਵੱਡੇ ਇਕੱਠ ਕੀਤੇ ਜਾਂਦੇ ਆ, ਕਿਉਂ ਕੀਤੇ ਜਾ ਰਹੇ ਆ ਜਦ ਕਿ ਸਰਕਾਰ ਕਹਿ ਰਹੀ ਅਸੀਂ ਤਾਂ ਕਿਸਾਨਾਂ ਦੇ ਪੱਖ ਦੀ ਸਰਕਾਰ ਆ, ਲੋਕ ਪੱਖੀ ਸਰਕਾਰ ਆ?
ਦੇਖੋ ਕੁਲਦੀਪ, ਸਭ ਤੋਂ ਪਹਿਲਾਂ ਤਾਂ ਆਪਣੇ ਸਰੋਤਿਆਂ ਨੂੰ ਨਿਰਪੱਖ ਨਿਰਪੱਖ ਟੂਡੇ ਦਾ ਮੈਂ ਧੰਨਵਾਦ ਕਰਦਾ, ਜਿਹੜੇ ਖਾਸ ਕਰਕੇ ਕਿਸਾਨਾਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਸਾਰੀ ਦੁਨੀਆ ਦੇ ਅੱਗੇ ਰੱਖਦੇ ਆ। ਜਿੱਥੋਂ ਤੱਕ ਸਰਕਾਰ ਦਾ ਤਾਲੁਕ ਹੈ, ਸਰਕਾਰ ਸਾਡੇ ਇੱਕ ਪੰਜਾਬੀ ਦੀ ਕਹਾਵਤ ਹੈ ਵੀ ਇਹ ਗੱਲਾਂ ਦਾ ਕੜਾਹ ਕਰਦੀ ਹੈ, ਜਾਂ ਇਹਨੂੰ ਐਂ ਵੀ ਕਹਿ ਦਿੰਦੇ ਆ ਫੂਸੀ ਬੜੇ ਪਕਾਉਂਦੇ ਆ। ਗੱਲਾਂ ਬਾਤਾਂ 'ਚ ਬਹੁਤ ਕੁਝ ਕਰਦੇ ਆ ਮਾਨ ਸਾਹਿਬ। ਦੋ ਸਾਲ ਹੋ ਗਏ ਹਜੇ ਇੱਕ ਨਵੇਂ ਪੈਸੇ ਦਾ, ਜਿਵੇਂ ਐ ਕਹਿੰਦੇ ਹੁੰਦੇ ਅਸੀਂ ਸਾਡੇ ਕਹਿੰਦੇ ਹੁੰਦੇ ਪੰਜਾਬੀ 'ਚ ਵੀ ਸਿਰ 'ਚੋਂ ਪੂਣੀ ਨਹੀਂ ਕੱਤੀ, ਅਸੀਂ ਕਹਿੰਦੇ ਪੂਣੀ 'ਚੋਂ ਤੰਦ ਨਹੀਂ ਪਾਇਆ ਇਹਨੇ ਹਜੇ, ਗੱਲਾਂ ਤੋਂ ਸਿਵਾਏ। ਗੱਲਾਂ ਕਰਦੇ ਆ ਬਹੁਤ ਵੱਡੀਆਂ। ਸੋ ਤੁਸੀਂ ਸਵਾਲ ਕੀਤਾ ਵੀ ਸਾਡੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਪੰਜ ਰੋਜ਼ਾ ਮੋਰਚੇ ਜਿਹੜੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਲਾਏ ਜਾ ਰਹੇ ਆ ਬਾਈ ਜਨਵਰੀ ਤੋਂ, ਉਸ ਤੋਂ ਬਾਅਦ ਵੀ ਅਸੀਂ ਇਕੱਲੇ ਬਾਈ ਜਨਵਰੀ ਨੂੰ ਪੰਜ ਰੋਜ਼ਾ ਮੋਰਚੇ ਲਾ ਕੇ ਚੁੱਪ ਨਹੀਂ ਬੈਠਾਂਗੇ। ਪਹਿਲਾਂ ਤਾਂ ਮੈਂ ਇਹ ਸਾਫ਼ ਕਰਨਾ ਚਾਹੁੰਦਾ ਪੰਜਾਬ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਅਸੀਂ ਫਰਵਰੀ ਦੇ ਪਹਿਲੇ ਹਫ਼ਤੇ ਇਸ ਮੋਰਚੇ ਦੀਆਂ ਜੋ ਮੰਗਾਂ ਹੈ, ਇਹ ਮੰਗਾਂ ਦਾ ਨਿਪਟਾਰਾ ਕਰਾਉਣ ਖਾਤਰ ਇੱਕ ਪਾਸਾ ਸਰਕਾਰ ਨਾਲ ਕਰਾਂਗੇ, ਨਿਬੇੜਾ ਕਰੂ। ਅਸੀਂ ਪੈਂਤੜਾ ਲਿਆ ਹੋਇਆ, ਸਰਕਾਰ ਨੂੰ ਇੱਕ ਕਰਨਾ ਪਊਗਾ, ਚਾਹੇ ਤਾਂ ਘੁੰਡ ਚੱਕ ਕੇ ਨੰਗੇ ਰੂਪ ਦੇ ਵਿੱਚ ਆਉਣਾ ਪਊ ਆਪਦੀ ਸਿਆਸੀ ਕੀਮਤ ਦੇ ਕੇ ਤੇ ਕਿਸਾਨਾਂ ਦੇ ਰੋਹ ਦਾ ਸਾਹਮਣਾ ਕਰਨ ਲਈ ਤਿਆਰ ਹੋ ਜੇ, ਤੇ ਚਾਹੇ ਆਹ ਮੰਗਾਂ ਮਸਲਿਆਂ ਦਾ ਕੁਛ ਨਿਪਟਾਰਾ ਕਰਨਾ ਪੈਣਾ।
ਤੁਹਾਡੀਆਂ ਜਿਹੜੀਆਂ ਮੰਗਾਂ ਨੇ ਪੰਜਾਬ ਸਰਕਾਰ ਨਾਲ ਆ ਜਾਂ ਸੈਂਟਰ ਸਰਕਾਰ ਨਾਲ ਵੀ ਨੇ ਇਹ ਮੰਗ?
ਇਹ ਪੰਜਾਬ ਸਰਕਾਰ ਨਾਲ ਹੈ, ਕਿਉਂਕਿ ਤੁਹਾਡੇ ਯਾਦ ਕਰਾ ਦਿਆਂ, ਬਹਿੰਦਿਆਂ ਸਾਰ ਭਗਵੰਤ ਮਾਨ ਦੀ ਸਰਕਾਰ ਨੇ ਕਿਹਾ ਸੀ ਵੀ ਅਸੀਂ ਬਦਲਾਅ ਲੈ ਕੇ ਆਉਣਾ। ਬਦਲਾਅ ਦੇ ਵਿੱਚੋਂ ਕਹਿੰਦੇ ਸੀ ਖਾਸ ਕਰਕੇ ਖੇਤੀ ਨੂੰ ਅਸੀਂ ਮਤਲਬ ਸੁਧਾਰ ਕਰਨਾ ਬਹੁਤ ਜ਼ਿਆਦਾ, ਖੇਤੀ ਨੂੰ ਪ੍ਰਫੁੱਲਤ ਕਰਨਾ ਹੈ, ਖੇਤੀ ਦੀ ਆਮਦਨ 'ਚ ਵਾਧਾ ਕਰਨਾ ਹੈ। ਖੇਤਾਂ 'ਚ ਕੰਮ ਕਰਨ ਵਾਲਿਆਂ ਦੀ ਜੂਨ ਬਾਰੇ ਸਾਨੂੰ ਪਤਾ, ਭਗਵੰਤ ਮਾਨ ਕਹਿੰਦਾ ਰਿਹਾ ਵੀ ਮੈਂ ਤਾਂ ਮਤਲਬ ਸਲੈਂਸਰ ਦੇ ਮੂਹਰੇ ਪੈਂਦਾ ਰਿਹਾ, ਮੈਂ ਤਾਂ ਪੱਖੇ ਦੀ ਡੋਰੀ ਟੋਏ 'ਚ ਉਤਰ ਕੇ ਪਾਉਂਦਾ ਰਿਹਾ। ਬਹੁਤ ਸਾਰੀਆਂ ਉਦਾਹਰਨਾਂ ਦਿੰਦਾ ਵੀ ਖੇਤੀ ਬਾਰੇ ਮੈਨੂੰ ਬਹੁਤ ਪਤਾ ਹੈ। ਤੇ ਨਾਲ ਹੀ ਉਹਨਾਂ ਨੇ ਉਹਨਾਂ ਦਿਨਾਂ 'ਚ ਕਿਹਾ ਸੀ, ਤੁਹਾਡੇ ਯਾਦ ਹੋਣਾ ਵੀ ਅਸੀਂ ਖੇਤੀ ਨੀਤੀ ਲੈ ਕੇ ਆਵਾਂਗੇ ਜਿਹੜੀ ਖੇਤੀ ਦੇ ਮਸਲੇ ਹੱਲ ਕਰੂਗੀ। ਤੇ ਉਹਨੇ ਅੱਡ ਅੱਡ ਸੰਸਥਾਵਾਂ ਤੋਂ ਸੁਝਾਅ ਵੀ ਮੰਗੇ ਸੀ, ਸਾਡੀ ਜਥੇਬੰਦੀ ਤੋਂ ਵੀ ਸੁਝਾਅ ਮੰਗਿਆ ਸੀ। ਆਪਾਂ ਉਹਨਾਂ ਨੂੰ ਖੇਤੀ ਨੀਤੀ ਕਿਹੋ ਜਿਹੀ ਹੋਵੇ ਜਿਹਦੇ ਨਾਲ ਖੇਤੀ ਨੀਤੀ ਦੇ ਮਸਲੇ ਮਸਲੇ ਹੱਲ ਹੋਣ, ਉਹਦਾ ਬਕਾਇਦਾ ਲਿਖਤੀ ਖਰੜਾ ਦੇ ਕੇ ਆਏ ਹਾਂ। ਪਰ ਉਹਦੇ ਤੇ ਤਾਂ ਕੋਈ ਕਿਹੜਾ ਪੂਰਾ ਉਤਰਨਾ ਸੀ। ਪਹਿਲਾਂ ਤਾਂ ਲਾਰੇ ਲੱਪੇ ਲਾਏ ਵੀ ਜੂਨ ਤੱਕ ਕਰ ਦਿਆਂਗੇ, ਫਿਰ ਦਸੰਬਰ ਤੱਕ ਕਰ ਦਿਆਂਗੇ। ਪਹਿਲਾ ਸਾਲ ਲੰਘ ਗਿਆ, ਹੁਣ ਆ ਦੂਜਾ ਸਾਲ ਵੀ ਲੰਘਣ ਵਾਲਾ ਹੈ, ਨੇੜੇ ਲੱਗ ਗਿਆ, ਕੁਛ ਦੋ ਮਹੀਨੇ ਬਾਕੀ ਹੈ, ਜੇ ਕਹਿਣਾ ਹੋਵੇ ਦੋ ਸਾਲ ਪੂਰੇ ਹੋਣ ਵਾਲੇ ਆ। ਉਹ ਖੇਤੀ ਨੀਤੀ ਦਾ ਕੀ ਬਣਾਉਣੀ ਸੀ, ਜਿਹੜੇ ਖੇਤੀ ਦੀਆਂ ਕੋਈ ਮੰਗਾਂ ਮਸਲੇ ਆ ਉਹ ਵੀ ਜਿਉਂਦੀ ਤਿਉਂ ਖੜੇ ਆ। ਉਹਦੇ ਵਿੱਚੋਂ ਜਿਵੇਂ ਮੈਂ ਜ਼ਿਕਰ ਕਰਾਂ, ਜੇ ਸਾਡੇ ਮੰਗਾਂ ਮਸਲਿਆਂ ਦੀ ਗੱਲ ਹੈ, ਇਹ 'ਚ ਪਹਿਲੇ ਨੰਬਰ ਤੇ ਮੰਗ ਹੀ ਅਸੀਂ ਇਹ ਪਾਈ ਹੋਈ ਹੈ, ਜਿਹੜਾ ਇਹਨਾਂ ਮੋਰਚਿਆਂ ਦੀ ਮੰਗ ਹੈ ਵੀ ਪੰਜਾਬ ਸਰਕਾਰ ਵੱਲੋਂ ਵਾਅਦੇ ਮੁਤਾਬਕ ਪੰਜਾਬ ਲਈ ਕਿਸਾਨ ਪੱਖੀ ਖੇਤੀ ਨੀਤੀ ਦਾ ਇੱਕੀ ਜਨਵਰੀ ਚੌਵੀ ਤੱਕ ਐਲਾਨ ਕੀਤਾ ਜਾਵੇ ਤਾਂ ਜੋ ਖੇਤੀ ਮਸਲੇ ਹੱਲ ਹੋ ਸਕਣ ਅਤੇ ਖੇਤੀ ਖੇਤਰ ਨੂੰ ਸੰਸਾਰ ਵਪਾਰ ਜਥੇਬੰਦੀ, ਸੰਸਾਰ ਬੈਂਕ ਅਤੇ ਕਾਰਪੋਰੇਟਾਂ ਦੇ ਪੰਜੇ ਵਿੱਚੋਂ ਮੁਕਤ ਕਰਵਾਇਆ ਜਾਵੇ। ਦੇਖੋ, ਜੇ ਐਂ ਕਹਿਣਾ ਹੋਵੇ, ਇਹਦੇ ਵਿੱਚ ਹਾਥੀ ਦੀ ਪੈੜ ਦੇ ਵਿੱਚ ਸਾਰਾ ਕੁਝ ਆਉਂਦਾ। ਅੱਜ ਹੋ ਰਿਹਾ ਇਹਦੂ ਉਲਟ ਸਾਰਾ। ਸੰਸਾਰ ਵਪਾਰ ਜਥੇਬੰਦੀ ਹੈ ਜਿਹੜੀ, ਉੱਥੋਂ ਨੀਤੀਆਂ ਬਣ ਕੇ ਆਉਂਦੀਆਂ। ਸੰਸਾਰ ਬੈਂਕ ਹੈ, ਉੱਥੋਂ ਮਤਲਬ ਆਰਥਿਕਤਾ ਨੂੰ ਝੰਜੋੜਾ ਦਿੰਦੇ ਹੋਏ ਉੱਥੋਂ ਨੀਤੀਆਂ ਬਣਾ ਕੇ ਸਾਡੀਆਂ ਸਰਕਾਰਾਂ ਦੀ ਬਾਂਹ ਮਰੋੜੀ ਜਾਂਦੀ ਹੈ, ਚਾਹੇ ਸੈਂਟਰ ਦੀ ਸਰਕਾਰ ਹੈ ਚਾਹੇ ਪੰਜਾਬ ਦੀ ਸਰਕਾਰ ਹੈ, ਵੀ ਇਹ ਲੋਕਾਂ ਦੇ ਉਲਟ ਕਰੋ ਤੇ ਕਾਰਪੋਰੇਟ ਘਰਾਣੇ ਦੇ ਪੱਖੀ ਨੀਤੀਆਂ ਬਣ ਕੇ ਆਉਂਦੀਆਂ। ਇਹਦੇ 'ਚ ਅਸੀਂ ਕਿਹਾ ਹੋਇਆ ਵੀ ਖੇਤੀ ਨੂੰ ਕਾਰਪੋਰੇਟਾਂ ਤੋਂ ਮੁਕਤ ਕਰੋ, ਜਕੜ ਪੰਜਾ ਜਿਹੜਾ ਕਾਰਪੋਰੇਟਾਂ ਦਾ ਉਹਦੇ ਚੋਂ ਮੁਕਤ ਕੀਤਾ ਜਾਵੇ ਤੇ ਫਸ ਜਿਹੜੇ ਮਤਲਬ ਖੇਤੀ ਦੇ ਮਸਲੇ ਉਹ ਹੱਲ ਹੋ ਸਕਣ।
ਹੂੰ
ਇਹੋ ਜਿਹੀ ਖੇਤੀ ਨੀਤੀ ਦੀ ਇਹ ਸਾਡੀ ਪਹਿਲੀ ਮੰਗ ਹੈ। ਇਹਦਾ ਮੈਂ ਵਿਸਥਾਰ ਕਰਾਂ ਜੇ, ਬਹੁਤ ਲੰਮਾ ਚੌੜਾ ਵਿਸਥਾਰ ਬਣਦਾ। ਇਹਦੇ ਚੋਂ ਨਿਕਲਦੀਆਂ ਮੰਗਾਂ ਸਾਡੀਆਂ ਅੱਠ ਨੁਕਤੇ ਹੈ ਮੰਗਾਂ ਦੇ, ਜਿਹਦੇ ਵਿੱਚੋਂ ਪਹਿਲੀ ਮੰਗ ਹੀ ਇਹਦੇ ਚੋਂ ਇਹ ਨਿਕਲਦੀ ਹੈ ਵੀ ਖੇਤੀ ਨੀਤੀ ਬਣਾਉਣ ਦੇ ਨਾਲ ਨਾਲ ਹੀ ਅਸੀਂ ਮੰਗ ਕੀਤੀ ਹੋਈ ਵੀ ਬੇਜ਼ਮੀਨੇ ਆ ਜਿਹੜੇ ਕਿਸਾਨ ਮਜ਼ਦੂਰ ਜਾਂ ਥੋੜ ਜ਼ਮੀਨੇ ਕਿਸਾਨ ਮਜ਼ਦੂਰ, ਉਹਨਾਂ ਦੀ ਜ਼ਮੀਨ ਦੀ ਤੋੜ ਪੂਰੀ ਕੀਤੀ ਜਾਵੇ, ਸਭ ਨੂੰ ਰੁਜ਼ਗਾਰ ਮਿਲੇ।
ਹੂੰ ਹੂੰ
ਕਿਉਂਕਿ ਜੇ ਸਭ ਕੋਲੇ ਜ਼ਮੀਨ ਹੋਊਗੀ ਆਪਦੇ ਜੋਕਰੀ, ਉਹ ਉਹਨਾਂ ਨੂੰ ਰੁਜ਼ਗਾਰ ਮਿਲ ਸਕਦਾ। ਇਹਦੇ ਨਾਲ ਵੱਡੀ ਗੱਲ, ਕਿਉਂਕਿ ਇਹ ਅਸੀਂ ਨਹੀਂ ਕਹਿੰਦੇ, ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸੈਂਟਰ ਨੇ ਕਿਸਾਨ ਕਮਿਸ਼ਨ ਬਣਾਇਆ ਸੀ ਸਵਾਮੀਨਾਥਨ ਦੀ ਅਗਵਾਈ ਦੇ ਵਿੱਚ ਡਾਕਟਰ ਦੀ ਨਾਲ, ਉਹਨੇ ਵੀ ਪਹਿਲੇ ਨੁਕਤੇ 'ਚ ਕਿਹਾ ਹੋਇਆ ਵੀ ਪਹਿਲਾਂ ਜੇ ਖੇਤੀ ਦਾ ਸੁਧਾਰ ਕਰਨਾ ਹੈ, ਜ਼ਮੀਨ ਦਾ ਮਸਲਾ ਹੱਲ ਕਰਨਾ ਪਊ। ਇਹਦਾ ਮਤਲਬ ਜ਼ਮੀਨ ਦੀ ਕਾਣੀ ਵੰਡ ਦੂਰ ਹੋਵੇ ਤੇ ਬੇਜ਼ਮੀਨਾਂ ਦੀ ਜ਼ਮੀਨ ਦੀ ਜਿਹੜੀ ਹੈਗੀ ਤੋਟ ਉਹ ਪੂਰੀ ਹੋਵੇ। ਇਹਦੇ ਵਿੱਚੋਂ ਦੂਜਾ ਅਸੀਂ ਕਰਜ਼ਿਆਂ ਨਾਲ ਸੰਬੰਧਿਤ ਗੱਲਾਂ ਹੈਗੀਆਂ, ਕਿਸਾਨਾਂ ਤੇ ਖੇਤ ਮਜ਼ਦੂਰਾਂ ਲਈ ਜਿਹੜੇ ਸਸਤੇ ਸਰਕਾਰੀ ਖੇਤੀ ਕਰਜ਼ਿਆਂ ਦਾ ਪ੍ਰਬੰਧ ਕੀਤਾ ਜਾਵੇ, ਕਿਸਾਨ ਮਜ਼ਦੂਰ ਪੱਖੀ ਕਰਜ਼ਾ ਕਾਨੂੰਨ ਬਣਾਇਆ ਜਾਵੇ, ਸੂਦਖੋਰੀ ਦਾ ਖਾਤਮਾ ਹੋਵੇ।
ਮਜ਼ਦੂਰਾਂ ਦੇ ਕਰਜ਼ੇ ਉੱਪਰ ਲੀਕ ਮਾਰੀ ਜਾਵੇ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਉੱਪਰ। ਹੁਣ ਜੇ ਮੈਂ ਇਹਦੀ ਵਿਆਖਿਆ 'ਚ ਵੀ ਜਾਵਾਂ, ਬਹੁਤ ਵੱਡੀ ਇਹਦੀ ਵਿਆਖਿਆ ਬਣਦੀ ਹੈ। ਊਂ ਜੇ ਇਹਨਾਂ ਦੇ ਆਪਾਂ ਦੋਨੇ ਮੰਗਾਂ ਦੇ ਗਾਹਾਂ ਅੱਡ ਅੱਡ ਲੜ ਵੀ ਹੋਰ ਕੱਢਣੇ ਹੋਣ, ਜਿਵੇਂ ਪਹਿਲਾਂ ਆਪਾਂ ਜ਼ਮੀਨਾਂ ਦੀ ਗੱਲ ਕੀਤੀ ਹੈ, ਹੁਣ ਜ਼ਮੀਨਾਂ ਦੀ ਗੱਲ ਹੈ, ਜ਼ਮੀਨ ਦੀ ਹੱਦਬੰਦੀ ਕਾਨੂੰਨ ਲਾਗੂ ਕਰਕੇ ਅਸੀਂ ਕਿਹਾ ਹੋਇਆ ਜ਼ਗੀਰਦਾਰਾਂ ਤੋਂ ਫਾਲਤੂ ਜ਼ਮੀਨਾਂ ਨਿਕਲਦੀਆਂ, ਵੰਡੋ ਥੋੜ੍ਹ ਜ਼ਮੀਨਾਂ ਦੇ ਵਿੱਚ। ਐਵੇਂ ਅਸੀਂ ਕਿਹਾ ਆਬਾਦਕਾਰ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਉਹਨਾਂ ਦੇ ਕਬਜ਼ੇ ਹੇਠਲੀਆਂ ਜ਼ਮੀਨਾਂ ਦੇ ਮਾਲਕੀ ਹੱਕ ਦਿਓ। ਇਹ ਜ਼ਮੀਨਾਂ ਨਾਲ ਸੰਬੰਧਿਤ ਕਿੰਨੀਆਂ ਗੱਲਾਂ ਹੈ। ਕਿਸਾਨਾਂ ਮਜ਼ਦੂਰਾਂ ਦੀ ਸਹਿਮਤੀ ਤੋਂ ਬਿਨਾਂ ਉਹਨਾਂ ਦੀਆਂ ਜ਼ਮੀਨਾਂ ਤੇ ਮਕਾਨ ਜ਼ਬਰਦਸਤੀ ਅਕਵਾਇਰ ਕਰਨੇ ਤੁਰੰਤ ਬੰਦ ਕੀਤੇ ਜਾਣ। ਇਹ ਜਣੀ ਆਏ ਹੈ। ਐਵੇਂ ਜਿਵੇਂ ਜਿਹੜੀਆਂ ਮੈਂ ਕਰਜ਼ੇ ਨਾਲ ਗੱਲਾਂ ਕੀਤੀਆਂ, ਕਰਜ਼ੇ ਦੇ ਮਾਮਲੇ 'ਚ ਵੀ ਅਸੀਂ ਕਹਿੰਦੇ ਆ ਵੀ ਮੌਜੂਦਾ ਕਰਜ਼ਾ ਕਾਨੂੰਨ ਆ ਜਿਹੜਾ, ਇਹ ਹੁਣ ਕਿਸਾਨਾਂ ਦੇ ਪੱਖ ਦਾ ਨਹੀਂ। ਅਸੀਂ ਕਹਿੰਦੇ ਹਾਂ ਕਰਜ਼ੇ ਤੇ ਲੀਕ ਵੱਜਣ ਤੋਂ ਬਾਅਦ ਵੀ ਤੁਸੀਂ ਇਹੋ ਜਿਹਾ ਕਰਜ਼ਾ ਕਾਨੂੰਨ ਬਣਾਓ ਜਿਹੜਾ ਦੁਬਾਰਾ ਕਿਸਾਨ ਕਰਜ਼ਾਈ ਨਾ ਹੋ ਸਣ, ਉਸ ਕਾਨੂੰਨ ਦੇ ਵਿੱਚ ਦਰਜ ਕੀਤਾ ਹੋਵੇ ਫਸਲਾਂ ਦੇ ਭਾਅ ਹੋਣਗੇ, ਉਹਦੀ ਖਰੀਦ ਦੀ ਗਰੰਟੀ ਹੋਊਗੀ, ਕਿਸਾਨ ਦੀ ਜਿਹੜੀ ਆਮਦਨ ਆ ਉਹ ਘਾਟਾ ਨਹੀਂ ਪੈਣ ਦੇਊਗਾ ਸਰਕਾਰ। ਇਸ ਤਰ੍ਹਾਂ ਦਾ ਕਾਨੂੰਨ ਬਣੇ। ਅਸੀਂ ਉਹਦੇ ਵਿੱਚ ਇਹ ਗੱਲ ਕੀਤੀ ਹੋਈ ਹੈ ਜਣੀ ਐਂ ਜ਼ਮੀਨਾਂ ਦੀਆਂ ਨਿਹਾਲ ਕੁਰਕੀਆਂ ਨਿਲਾਮੀਆਂ ਜਿਹੜੀਆਂ ਵਾਰੰਟ ਕਬਜ਼ੇ ਆ ਉਹਨਾਂ ਤੇ ਬੰਦ ਕਰੋ। ਕਰਜ਼ਾ ਦੇਣ ਵੇਲੇ ਸੂਦਖੋਰਾਂ ਵੱਲੋਂ ਹਾਸਲ ਕੀਤੇ ਦਸਤਖਤ ਅੰਗੂਠੇ ਆ ਜਿਹੜੇ ਕਿੰਨੇ ਨਾਂ ਦੇ ਉਹ ਬੇਨਾਮੀ ਜਿਹੜੇ ਭਰ ਕੇ ਰੱਖ ਲੈਂਦੇ ਆ, ਖਾਲੀ ਭਰੋ ਨੋਟ ਹੈ, ਸਟਾਮ ਹੈ ਜਾਂ ਇਸੇ ਤਰ੍ਹਾਂ ਦੇ ਦਸਤਾਵੇਜ਼ ਆ, ਉਹਨਾਂ ਦੇ ਫਿਰ ਸਿਰ 'ਤੇ ਜਾ ਕੇ ਕੋਰਟਾਂ 'ਚ ਜਾ ਕੇ ਉਹ ਜਕੜ ਪੰਜੇ 'ਚ ਲੈ ਕੇ ਆਉਂਦੇ ਆ ਕਿਸਾਨਾਂ ਮਜ਼ਦੂਰਾਂ ਨੂੰ, ਵੀ ਉਹ ਸਾਰੇ ਵਾਪਸ ਕੀਤੇ ਜਾਣ। ਸਰਕਾਰ ਵੱਲੋਂ ਐਲਾਨੀ ਦੋ ਲੱਖ ਦੀ ਜਿਹੜੀ ਕਰਜ਼ਾ ਮਾਫੀ ਦੀ ਰਾਹਤ ਹੈ, ਉਹਦੇ 'ਚ ਦੋ ਲਾ ਦੋ ਏਕੜ ਦੀ ਸ਼ਰਤ ਵੀ ਲਾਈ ਹੋਈ ਹੈ। ਅਸੀਂ ਇਹ 'ਚ ਕਿਹਾ ਵੀ ਦੋ ਲੱਖ ਦੋ ਏਕੜ ਦੀ ਸ਼ਰਤ ਦੋ ਲੱਖ ਬਾਰੇ ਵੀ ਹੈ ਜਿਹੜੀ, ਇਹ ਤੁਸੀਂ ਘੱਟੋ ਘੱਟ ਪੰਜ ਏਕੜ ਤੱਕ ਦੀ ਸ਼ਰਤ ਨੂੰ ਲੈ ਕੇ ਜਾਓ। ਆਈਂ ਜਾਣੀ ਇਹ ਸਾਰੀਆਂ ਬਹੁਤ ਸਾਰੀਆਂ ਢੇਰ ਸਾਰੀਆਂ ਮੰਗਾਂ ਹੈ। ਇਹ ਐਂ ਮੋਟੀਆਂ ਗੱਲਾਂ ਨੂੰ ਜੇ ਆਪਾਂ ਕਹਿਣਾ ਹੋਵੇ। ਇਸ ਤੋਂ ਬਿਨਾਂ ਅਗਲਾ ਨੁਕਤਾ ਜਾਣੀ ਇਹ ਦੋ ਮੁੱਖ ਨੁਕਤੇ ਬਣ ਗਏ, ਜ਼ਮੀਨਾਂ ਦੇ ਨਾਲ ਹੋ ਗਿਆ, ਕਰਜ਼ਿਆਂ ਨਾਲ ਸੰਬੰਧਿਤ ਹੋ ਗਿਆ। ਇਹ ਤੋਂ ਬਿਨਾਂ ਝੋਨੇ ਦੀ ਖੇਤੀ ਨਾਲ ਸੰਬੰਧਿਤ ਹੈ। ਪੰਜਾਬ ਸਰਕਾਰ ਵੀ ਕਹਿੰਦੀ ਹੈ, ਸੈਂਟਰ ਵੀ ਕਹਿੰਦੀ ਹੈ ਵੀ ਝੋਨੇ ਦੀ ਖੇਤੀ ਨੇ ਭਾਈ ਇੱਥੇ ਸਮੱਸਿਆਵਾਂ ਪੈਦਾ ਕਰਤੀਆਂ। ਝੋਨੇ ਦੀ ਖੇਤੀ ਨੇ ਪਾਣੀ ਦੀ ਸਮੱਸਿਆ ਵੀ ਪੈਦਾ ਕਰਤੀ, ਝੋਨੇ ਦੀ ਖੇਤੀ ਨੇ ਪਰਾਲੀ ਦੀ ਸਮੱਸਿਆ ਵੀ ਪੈਦਾ ਕਰਤੀ, ਝੋਨੇ ਦੀ ਖੇਤੀ ਨੇ ਪ੍ਰਦੂਸ਼ਣ ਵਾਲਾ ਮਾਮਲਾ ਸਾਹਮਣੇ ਲੈ ਜਾਂਦਾ। ਇਸ ਕਰਕੇ ਅਸੀਂ ਇਹਦੇ ਵਿੱਚ ਕਿਹਾ ਹੋਇਆ ਵੀ ਝੋਨੇ ਦੀ ਖੇਤੀ ਹੇਠੋਂ ਰਕਬਾ ਘਟਾਉਣ ਦਾ ਪ੍ਰਬੰਧ ਕਰੋ ਤੁਸੀਂ। ਫਿਰ ਇਹਦੇ ਬਦਲਵੀਆਂ ਫਸਲਾਂ ਜਿਹੜੀਆਂ ਉਹਨਾਂ ਦੀ ਪੈਦਾਵਾਰ ਖਰੀਦ ਨੂੰ ਯਕੀਨੀ ਬਣਾਉਣ ਲਈ ਢੁਕਵੀਂ ਬਜਟ ਰਾਸ਼ੀ ਜਟਾਈ ਜਾਵੇ, ਤੁਸੀਂ ਪੈਸੇ ਰੱਖੋ ਉਹਦੇ ਵਾਸਤੇ। ਜੇ ਕਿਸਾਨ ਨੂੰ ਦੂਜੀ ਫਸਲ 'ਚੋਂ ਘਾਟਾ ਪੈਂਦਾ, ਉਹ ਘਾਟਾ ਸਰਕਾਰ ਪੂਰਾ ਕਰੇ ਤੇ ਕਿਸਾਨ ਤਾਂ ਦੂਜੀ ਫਸਲ ਅਪਣਾ ਲੂਗਾ ਤੇ ਝੋਨੇ ਹੇਠੋਂ ਰਕਬਾ ਜਿਹੜਾ ਉਹ ਘਟ ਜੂਗਾ, ਆਪਣੇ ਆਪ ਮਸਲੇ ਹੱਲ ਹੋ ਜਾਣਗੇ। ਪਾਣੀ ਵਾਲਾ ਮਸਲਾ ਵੀ ਹੱਲ ਹੋਊਗਾ ਉਹਦੇ 'ਚੋਂ, ਤੇ ਪਰਾਲੀ ਵਾਲਾ ਮਸਲਾ ਵੀ ਹੱਲ ਹੋਊਗਾ, ਪ੍ਰਦੂਸ਼ਣ ਵਾਲਾ ਮਸਲਾ ਵੀ ਹੱਲ ਹੋਊਗਾ। ਇਹਨੂੰ ਯਕੀਨੀ ਕਰਨ ਲਈ ਅਸੀਂ ਕਹਿੰਦੇ ਕਾਨੂੰਨੀ ਪੇਸ਼ਬੰਦੀ ਹੋਵੇ।
ਹੂੰ।
ਇਹ ਝੋਨੇ ਵਾਲੇ ਮਾਮਲੇ ਤੇ ਇਹ ਅੱਜ ਵੀ ਮੈਂ ਖਬਰ ਪੜ੍ਹੀ, ਆਪਣੇ ਖੇਤੀ ਮੰਤਰੀ ਦਾ ਬਿਆਨ ਲੱਗਿਆ ਹੋਇਆ ਵੀ ਜਿਹੜੀ ਸਿੱਧੀ ਬਿਜਾਈ ਸੀ ਅਸੀਂ ਕੁਝ ਪੈਸੇ ਜਾਰੀ ਕੀਤੇ ਉਹਨਾਂ ਨੂੰ ਪੰਦਰਾਂ ਪੰਦਰਾਂ ਸੌ ਰੁਪਈਆ ਪਰ ਏਕੜ ਦਾ, ਉਹਨਾਂ ਮੁਤਾਬਕ ਵੀ ਥੋੜ੍ਹੇ ਪੈਸੇ ਆ। ਇਹ ਇਸੇ ਕਰਕੇ ਇਹ ਜ਼ਮੀਨ ਪਾਣੀ ਦੀ ਬਚਤ ਕਰਨ ਦੀ ਗੱਲ ਕਰੀ ਸੀ। ਅਸੀਂ ਕਹਿੰਦੇ ਵੀ ਇਹਦੇ ਨਾਲ ਹੱਲ ਨਹੀਂ ਹੋਣਾ, ਹੱਲ ਤੁਸੀਂ ਝੋਨੇ ਝੋਨੇ ਹੇਠੋਂ ਰਕਬੇ ਘਟਾਓ।
ਐਵੇਂ ਜਿਵੇਂ ਇਦੋਂ ਗਾਹਾਂ ਅਸੀਂ ਮਤਲਬ ਇਹਦੇ ਚ ਖੇਤ ਇਹਦੇ ਨਾਲ ਜੁੜਵੀਆਂ ਗੱਲਾਂ, ਰੁਜ਼ਗਾਰ ਦੀ ਗੱਲ ਕੀਤੀ ਹੋਈ ਹੈ ਵੀ ਖੇਤੀ ਕਿੰਨਾ ਰੁਜ਼ਗਾਰ ਦਿੰਦੀ ਸੀ, ਕਿੰਨੇ ਲੋਕਾਂ ਨੂੰ ਰੁਜ਼ਗਾਰ ਦਿੰਦੀ ਸੀ। ਖੇਤੀ 'ਚ ਤੁਸੀਂ ਮਸ਼ੀਨਰੀਕਰਨ ਕਰਕੇ, ਉਹਦਾ ਵਾਧਾ ਕਰਕੇ, ਫਸਲਾਂ ਦੀ ਤਬਦੀਲੀ ਕਰਕੇ ਰੁਜ਼ਗਾਰ ਉਜਾੜਤਾ। ਅਸੀਂ ਗੱਲ ਕੀਤੀ ਹੋਈ ਆਪਦੇ ਮੰਗ ਪੱਤਰ ਦੇ ਵਿੱਚ ਵੀ ਸਾਰੇ ਲੋਕਾਂ ਨੂੰ ਰੁਜ਼ਗਾਰ ਦਾ ਪ੍ਰਬੰਧ ਕਰੋ। ਜੇ ਖੇਤੀ ਨੂੰ ਪ੍ਰਫੁੱਲਤ ਕਰੋਗੇ, ਖੇਤੀ ਦੇ ਆਧਾਰਿਤ ਕਾਰਖਾਨੇ ਲੱਗਣ, ਉਹਦੇ 'ਚ ਲੋਕਾਂ ਨੂੰ, ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ, ਤੇ ਜਿਹੜਿਆਂ ਨੂੰ ਰੁਜ਼ਗਾਰ ਨਹੀਂ ਦੇ ਸਕਦੇ ਉਹਨਾਂ ਨੂੰ ਬੇਰੁਜ਼ਗਾਰ ਭੱਤਾ ਦਿਓ ਤੁਸੀਂ, ਤੁਹਾਡਾ ਕਾਨੂੰਨ ਕਹਿੰਦਾ ਇਹ। ਇਹ ਜਾਣੀ ਸਾਡੀ ਬੇਰੁਜ਼ਗਾਰ ਨਾਲ ਸੰਬੰਧਿਤ ਮੰਗਾਂ ਵੀ ਪਾਈਆਂ ਹੋਈਆਂ, ਇਹ ਨੌਜਵਾਨਾਂ ਨਾਲ ਸੰਬੰਧਿਤ ਮੰਗਾਂ ਹੈਗੀਆਂ। ਇਹ ਤੋਂ ਬਿਨਾਂ ਵੀ ਜਿਹੜੇ ਇਹ ਕੁਦਰਤੀ ਆਫਤਾਂ ਦੇ ਨਾਲ ਜਾਂ ਮਿਲਾਵਟਾਂ ਦੇ ਨਾਲ ਜਾਂ ਹੜ੍ਹਾਂ ਦੇ ਨਾਲ ਸੋ ਕਿੰਨੇ ਹੁੰਦੇ ਆ, ਨੁਕਸਾਨ ਹੋ ਜਾਂਦਾ ਹੈ, ਤੇ ਕਿਸਾਨ ਦੀ ਭਰਪਾਈ ਤਾਂ ਕਦੇ ਫਸਲ ਦੀ ਪੂਰੀ ਨਹੀਂ ਹੋਈ, ਨਾ ਮਜ਼ਦੂਰਾਂ ਦੇ ਮਕਾਨਾਂ ਦੀ ਭਰਪਾਈ ਕਦੇ ਪੂਰੀ ਹੋਈ ਹੈ। ਪਹਿਲੀ ਗੱਲ ਤਾਂ ਦਿੰਦੇ ਹੀ ਨਹੀਂ ਇਹ ਕੁਛ, ਜੇ ਦਿੰਦੇ ਆ ਬਹੁਤ ਨਗੂਣਾ। ਤੇ ਖਾਸ ਕਰਕੇ ਭਗਵੰਤ ਮਾਨ ਦੀ ਚਲਾਕੀ ਤਾਂ ਤੁਸੀਂ ਇਹ ਦੇਖ ਸਕਦੇ ਹੋ, ਪਹਿਲਾਂ ਸ਼ੁਰੂ ਸ਼ੁਰੂ ਦੇ ਵਿੱਚ ਅਸੀਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਨਰਮਾ ਪੱਟੀ ਏਰੀਆ ਮਰਿਆ, ਚਿੱਟੀ ਮੱਖੀ ਨੇ ਖਾਧਾ ਹੈ, ਉਦੋਂ ਅਸੀਂ ਪੰਜਾਬ ਦੀ ਸਰਕਾਰ ਨਾਲ, ਅਕਾਲੀਆਂ ਦੀ ਭਾਜਪਾ ਦੀ ਸਰਕਾਰ ਸੀਗੀ, ਲੜ ਕੇ ਅੱਠ ਹਜ਼ਾਰ ਰੁਪਏ ਪ੍ਰਤੀ ਏਕੜ ਦਾ ਮਸਾਂ ਮੁਆਵਜ਼ਾ ਲਿਆ। ਨੁਕਸਾਨ ਹੋਇਆ ਕਿਸਾਨ ਦਾ ਚਾਲੀ ਹਜ਼ਾਰ ਦਾ। ਉਦੋਂ ਬਾਅਦ ਚੰਨੀ ਸਰਕਾਰ ਨਾਲ ਲੜੇ ਅਸੀਂ, ਉਹ ਤੋਂ ਸਤਾਰਾਂ ਹਜ਼ਾਰ ਰੁਪਏ ਪ੍ਰਤੀ ਏਕੜ ਦਾ ਨਰਮੇ ਦਾ ਮੁਆਵਜ਼ਾ ਲਿਆ, ਜਦੋਂ ਕਿ ਸੱਠ ਹਜ਼ਾਰ ਦਾ ਨੁਕਸਾਨ ਹੋਇਆ। ਆ ਹੁਣ ਭਗਵੰਤ ਮਾਨ ਦੀ ਸਰਕਾਰ ਨਾਲ ਲੜਾਈ ਜਾਰੀ ਹੈ, ਕਣਕ ਗੜੇਮਾਰੀ ਨੇ ਮਾਰਤੀ, ਹੜ੍ਹਾਂ ਨਾਲ ਕਿੰਨਾ ਨੁਕਸਾਨ ਹੋ ਗਿਆ। ਤੇ ਦੂਜੇ ਪਾਸੇ ਸਾਰੀਆਂ ਸਰਕਾਰਾਂ, ਕੈਪਟਨ ਕਹਿੰਦਾ ਵੀ ਮੈਂ ਬਾਰਾਂ ਹਜ਼ਾਰ ਕਰਤੀ ਅੱਠ ਹਜ਼ਾਰ ਤੋਂ ਵਧਾ ਕੇ, ਇਹ ਕਹਿੰਦਾ ਮੈਂ ਪੰਦਰਾਂ ਹਜ਼ਾਰ ਕਰਤੀ, ਤੇ ਹਕੀਕੀ ਰੂਪ ਚ ਕੀ ਹੈ, ਦੇਣ ਨੂੰ ਦਿੰਦੇ ਆ ਅਠਾਹਠ ਸੌ ਰੁਪਈਆ ਏਕੜ ਦਾ। ਹੁਣ ਅਠਾਹਠ ਸੌ ਰੁਪਈਏ ਨਾਲ ਕੀ ਕਿਸੇ ਦਾ ਕੀ ਹੋ ਜਾਊਗਾ? ਇਹਦੇ 'ਚ ਅਸੀਂ ਇਹ ਮੰਗ ਵੀ ਕੀਤੀ ਹੈ ਵੀ ਜਦੋਂ ਕੋਈ ਫਸਲਾਂ ਦੇ ਇਸ ਤਰ੍ਹਾਂ ਦੇ ਨੁਕਸਾਨ ਹੁੰਦੇ ਆ, ਉਹਨਾਂ ਦੀ ਪੂਰੀ ਭਰਪਾਈ ਕਰਨ ਵਾਸਤੇ ਸਰਕਾਰ ਬਜਟ ਰਾਸ਼ੀ ਰੱਖੇ ਇਹਦੇ 'ਚ। ਇਹ ਸਾਡੀਆਂ ਜਾਣੀ ਢੇਰ ਸਾਰੀਆਂ ਮੰਗਾਂ ਹੈ। ਇਹਦੇ ਤੋਂ ਬਿਨਾਂ ਜੇ ਜਦੋਂ ਕਹਿ ਦਿੰਦੇ ਆ ਵੀ ਯਾਰ ਫਿਰ ਭਾਵੇਂ ਹੁਣ ਇਹ ਸਰਕਾਰ ਤਾਂ ਕਹਿੰਦੀ ਹੈ ਵੀ ਸਾਡੇ ਕੋਲੇ, ਤੁਸੀਂ ਵੀ ਆਪਦੀ ਭੂਮਿਕਾ ਦੇ ਵਿੱਚ ਲਿਆਂਦਾ ਹੈ, ਇਹ ਪੰਜਾਬ ਸਰਕਾਰ ਦਾਅਵੇ ਕਰਦੀ ਨਹੀਂ ਥੱਕਦੀ ਵੀ ਸਾਡੇ ਕੋਲ ਤਾਂ ਖਜ਼ਾਨੇ 'ਚ ਕੋਈ ਤੋੜਾ ਹੀ ਨਹੀਂ। ਜੇ ਤੋੜਾ ਨਹੀਂ ਫਿਰ ਦਿੰਦੇ ਕਿਉਂ ਨਹੀਂ ਲੋਕਾਂ ਨੂੰ? ਹਜੇ ਵੀ ਆਹ ਸਿਰ ਮੇਰੇ ਪਿੰਡ ਦੀ ਉਦਾਹਰਨ ਪਈ ਆ, ਤੁਸੀਂ ਉਹਦੀ ਕਵਰੇਜ ਕੀਤੀ ਆ, ਅਸੀਂ ਐਮ ਐਲ ਏ ਦੇ ਬਾਹਰ 'ਚ ਵੀ ਬੈਠੇ ਰਹੇ, ਸਾਡੇ ਤੇ ਡਾਂਗ ਸੋਟੀ ਵੀ ਹੋਈ, ਜਿਹੜਾ ਮਤਲਬ ਅਸੀਂ ਨਗੂਣਾ ਮੁਆਵਜ਼ਾ ਲਿਆ ਗੜੇਮਾਰੀ ਦਾ ਅਠਾਹਠ ਸੌ ਰੁਪਈਆ ਪ੍ਰਤੀ ਏਕੜ ਦਾ, ਇਹਦਾ ਦਸਵਾਂ ਹਿੱਸਾ ਜਿਹੜਾ ਮਜ਼ਦੂਰਾਂ ਨੂੰ ਦੇਣਾ ਸੀ ਉਹ ਸਰਕਾਰ ਵੀ ਮੁੱਕਰ ਗਈ।
ਤੁਸੀਂ ਕਹਿੰਦੇ ਹੋ ਸਰਕਾਰ ਮੁੱਕਰ ਗਈ, ਸਰਕਾਰ ਤਾਂ ਦਾਅਵੇ ਕਰ ਰਹੀ ਹੈ, ਠੋਕ ਰਹੀ ਹੈ, ਖਜ਼ਾਨਾ ਖਾਲੀ ਨਹੀਂ, ਪਰ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਕੈਪਟਨ ਸਰਕਾਰ ਵੱਲੋਂ ਵੀ ਜ਼ਿਆਦਾ ਦੇ ਦਿੱਤਾ ਗਿਆ ਜਿਹੜਾ ਮੁਆਵਜ਼ਾ ਸੀ। ਫਸਲਾਂ ਦੀ ਗੱਲ ਹੋਵੇ, ਜੇਕਰ ਫਸਲਾਂ ਖਰਾਬ ਹੋਈਆਂ ਹੋਣ ਮੁਆਵਜ਼ਾ ਜ਼ਿਆਦਾ ਦੇ ਦਿੱਤਾ ਗਿਆ, ਕੈਪਟਨ ਸਰਕਾਰ ਦੀ ਗੱਲ ਹੋਵੇ, ਅਕਾਲੀ ਦਲ ਦੀ ਸਰਕਾਰ ਹੋਵੇ, ਪਰ ਇਹ ਕਹਿੰਦੇ ਕਿ ਅਸੀਂ ਤਾਂ ਮੁਰਗੀ ਦਾ ਵੀ ਮੁਆਵਜ਼ਾ ਦਿੱਤਾ ਸੀ, ਤਾਂ ਜੇਕਰ ਮੁਰਗੀ ਮਰੀ ਹੈ ਤਾਂ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਨੇ ਘੱਟ ਦਿੱਤਾ, ਵੀ ਮਾਨ ਸਰਕਾਰ ਹੈ ਜਿਹੜੀ ਕਿਸਾਨਾਂ ਦੇ ਨਾਲ ਧੋਖਾ ਕਰ ਰਹੀ ਹੈ।
ਨਹੀਂ, ਹਕੀਕੀ ਰੂਪ ਚ ਹੈ ਤਾਂ ਦੇਖੋ, ਮੈਂ ਸ਼ੁਰੂ ਦੇ ਵਿੱਚ ਕਿਹਾ ਵੀ ਮਾਨ ਸਾਹਿਬ ਗੱਲਾਂ ਦਾ ਕੜਾਹ ਵੇਚਦੇ ਆ, ਗੱਲਾਂ ਕਰਦੇ ਆ, ਹਕੀਕਤ 'ਚ ਕੀ ਹੈ ਕਿਤੋਂ ਲਿਆਓ ਪੂਰੀ।
ਹੁਣ ਮੈਂ ਤਾਂ ਇਹਦੇ ਹੱਡੀ ਹੰਢਾਇਆ ਹੋਇਆ ਨਾ ਸਾਡਾ ਅਠਾਹਠ ਸੌ ਰੁਪਈਆ ਦਿੱਤਾ ਏਕੜ ਦਾ।
ਹੂੰ
ਤੁਸੀਂ ਲੈ ਲਓ ਜਿਹਦੀ ਕਣਕ ਸਾਰੀ ਮਰ ਗਈ, ਅਠਾਹਠ ਸੌ ਰੁਪਈਏ ਨਾਲ ਹੋ ਜੂ ਘਰ ਪੂਰਤੀ। ਜਿਹੜਾ ਇਹ ਕਹਿੰਦਾ ਮੈਂ ਮੁਰਗੀ ਦੇ ਵੀ ਦੇ ਦੂੰ, ਮੈਂ ਬੱਕਰੀ ਦੇ ਵੀ ਦੇ ਦੂੰ, ਮੈਂ ਝੋਨੇ ਦੀ ਲੁਆਈ ਵੀ ਦੇਊਂਗਾ, ਮੈਂ ਝੋਨੇ ਦੀ ਪੌਦ ਦੇ ਪੈਸੇ ਵੀ ਦੇਊਂਗਾ, ਕਿਹਾ ਤਾਂ ਇੱਥੋਂ ਤੱਕ ਸੀ। ਹੜ੍ਹਾਂ ਵਾਲੇ ਵਿਚਾਰੇ ਹੁਣੇ ਤੁਰੇ ਫਿਰਦੇ, ਉਹਨਾਂ ਨੂੰ ਵੀ ਅਠਾਹਠ ਸੌ ਰੁਪਈਆ ਦਿੱਤਾ, ਅਠਾਹਠ ਸੌ ਨਾਲ ਹੋ ਗਿਆ ਉਹਨਾਂ ਦਾ ਘਰ ਪੂਰਾ। ਉਹਨਾਂ ਦੀ ਤਾਂ ਜ਼ਮੀਨ ਹੀ ਨਹੀਂ, ਤਿੰਨ ਫਸਲਾਂ ਹਜੇ ਉਹਦੀ ਜ਼ਮੀਨ ਹੀ ਨਹੀਂ ਸਹੀ ਹੁੰਦੀ ਉਹਨਾਂ ਦੀ, ਜਿੰਨਾ ਹੜ੍ਹਾਂ ਨੇ ਉਹਦਾ ਨੁਕਸਾਨ ਕਰਤਾ, ਜ਼ਮੀਨ ਦੀ ਉਥਲ ਪੁਥਲ ਕਰਤੀ, ਕਿਤੋਂ ਤਾਂ ਪੱਟ ਕੇ ਜ਼ਮੀਨ ਉਹਨਾਂ ਤੇ ਰੇਤਾ ਭਰਤਾ, ਕਿਤੇ ਜ਼ਮੀਨ ਦੀ ਉਪਜਾਊ ਸ਼ਕਤੀ ਪੱਟ ਕੇ ਨੀਵੇਂ ਥਾਂ ਸਿੱਟਤੀ, ਉਹਨਾਂ ਦੀ ਜ਼ਮੀਨ ਹੀ ਨਹੀਂ ਉਪਜਾਊ ਹੁੰਦੀ ਤਿੰਨ ਤਿੰਨ ਸਾਲ ਤੱਕ।
ਹੂੰ
ਜ਼ਮੀਨ ਦਾ ਐਡਾ ਵੱਡਾ ਹੜ੍ਹਾਂ ਨੇ ਨੁਕਸਾਨ ਕਰਤਾ। ਇਹ ਨੁਕਸਾਨ ਪੂਰਤੀ ਕੌਣ ਕਰੂਗਾ?
ਹੂੰ
ਇਹ ਤਾਂ ਕੱਲਾ ਪਜਾਮਾ ਲਵੇੜ ਕੇ ਕੇ ਨਾ ਆ ਗਿਆ, ਉਦੋਂ ਕਹਿ ਗਿਆ ਵੀ ਹਾਂ ਮੈਂ ਹੜ੍ਹਾਂ 'ਚ ਬਹਿ ਗਿਆ, ਤੇ ਹਕੀਕੀ ਰੂਪ 'ਚ ਤਾਂ ਹਜੇ ਕੁਛ ਨਹੀਂ, ਸਾਰੇ ਤੁਰੇ ਫਿਰਦੇ ਆ। ਅਸੀਂ ਹਜੇ ਵੀ ਆਹ ਗੱਲਾਂ ਨੂੰ ਗਿਣਾਵਾਂਗੇ, ਸਾਡੇ ਨਾਲ ਬੈਠੇ ਸਰਕਾਰ ਆ, ਅਸੀਂ ਦੱਸਦੇ ਆਂ ਵੀ ਕਿੱਥੇ ਕਿੱਥੇ ਮੁਆਵਜ਼ੇ ਦੀ ਲੜ ਖੜ੍ਹੇ ਆ। ਆ ਤੁਸੀਂ ਮਾਨਸਾ ਏਰੀਏ ਦੇ ਵਿੱਚ ਨਰਮੇ ਵਾਲਾ ਮੁਆਵਜ਼ਾ ਵੀ ਖੜਾ ਹਜੇ। ਆ ਪਿਛਲੇ ਦਿਨ ਹੀ ਜਿੱਦੇ ਇਹਨਾਂ ਦੀ ਮੋੜ ਰੈਲੀ ਸੀ, ਉਦੋਂ ਅਗਲੇ ਦਿਨ ਮਾਨਸਾ ਜ਼ਿਲ੍ਹੇ ਦੇ ਵਿੱਚ ਵੱਡੀ ਰੈਲੀ ਕਰਕੇ ਉੱਥੇ ਵੱਡਾ ਇਕੱਠ ਕੀਤਾ ਲੋਕਾਂ ਨੇ ਵੀ ਸਾਡਾ ਤਾਂ ਨਰਮੇ ਦਾ ਮੁਆਵਜ਼ਾ ਵੀ ਖੜਾ, ਸਾਡੇ ਗੜੇਮਾਰੀ ਦਾ ਮੁਆਵਜ਼ਾ ਵੀ ਖੜਾ, ਦੇ ਨਹੀਂ ਰਹੇ।
ਪਰ ਗਰਾਊਂਡ ਲੈਵਲ ਤੇ ਮਾਨ ਸਰਕਾਰ ਦੀ ਜਿਹੜੀ ਆ ਵਾਹ ਵਾਹ ਵੀ ਹੋ ਰਹੀ ਹੈ। ਕਹਿੰਦੇ ਬਿਜਲੀ ਦੇ ਬਿੱਲਾਂ ਦੀ ਮਾਫੀ ਹੈ, ਕਹਿੰਦੇ ਘਰਾਂ ਦੇ ਬਿੱਲ ਆ ਜਿਹੜੇ ਜ਼ੀਰੋ ਆ ਰਹੇ ਆ, ਸਾਨੂੰ ਕਹਿੰਦੇ ਮਾਫ ਹੋ ਗਏ, ਘਰਾਂ ਦੇ ਬਿੱਲ ਆ ਨਹੀਂ ਰਹੇ। ਤਾਂ ਪਹਿਲੀਆਂ ਸਰਕਾਰਾਂ ਨੇ ਤਾਂ ਸਾਥੋਂ ਬਿਜਲੀ ਦੇ ਰੂਪ 'ਚ ਹੀ ਬਹੁਤ ਲੁੱਟਿਆ ਸੀ। ਤਾਂ ਜੇਕਰ ਗੱਲ ਕੀਤੀ ਜਾਵੇ ਮਾਨ ਸਰਕਾਰ ਫਲੈਕਸ ਬੋਰਡਾਂ ਦੇ ਵਿੱਚ ਵੀ ਮਸ਼ਰੂਫ ਹੈ, ਤਾਂ ਉਹ ਫਲੈਕਸ ਬੋਰਡ ਵੀ ਲਗਾਉਂਦੀ ਹੈ, ਸਾਡੀ ਸਰਕਾਰ ਹੈ ਜਿਹੜੀ ਅਫਸਰਸ਼ਾਹੀ ਇਮਾਨਦਾਰ ਹੈ ਕਹਿੰਦੇ ਸੀ।
ਦੇਖੋ, ਕਹਿਣ ਨੂੰ ਇਹ ਗੱਲਾਂ, ਇਹ ਮਲੰਮਾ ਬਾਹਲਾ ਚਿਰ ਨਹੀਂ ਖੜਦਾ। ਜਦੋਂ ਉੱਨੀ ਸੌ ਸਤਾਨਵੇਂ ਦੇ ਵਿੱਚ ਬਾਦਲ ਸਰਕਾਰ ਨੇ, ਅਕਾਲੀਆਂ ਦੀ ਸਰਕਾਰ ਆਈ, ਉਦੋਂ ਖੇਤੀ ਮੋਟਰਾਂ ਦੇ ਬਿੱਲ ਮਾਫ ਕਰਕੇ ਵੀ ਵਾਹਵਾ ਵਾਹਵਾ ਖੱਟੀ ਸੀ।
ਹੂੰ
ਤੇ ਇੱਕ ਸਾਲ ਦੇ ਅੰਦਰ ਹੀ ਉਹਦਾ ਰਿਜ਼ਲਟ ਕੀ ਆਇਆ?
ਹੂੰ
ਇਹੀ ਆ ਵੀ ਜਿਹੜੇ ਘਰਾਂ ਦੇ ਬਿੱਲ ਬਿੱਲ ਮਾਫ ਕੀਤੇ, ਇਹਦਾ ਰਿਜ਼ਲਟ ਵੀ ਆਊਗਾ।
ਹੂੰ
ਇਹ ਨਾ ਐਂ ਸਿੱਧਾ ਕੰਨ ਫੜਨ ਦੀ ਬਜਾਏ ਐਂ ਫੜ ਲੈਂਦੇ ਆ ਦੂਜੇ ਪਾਸੇ ਦੀ।
ਹੂੰ
ਅਸੀਂ ਉਦੋਂ ਅੰਕੜਾ ਤਿਆਰ ਕੀਤਾ ਇੱਕ ਵੀ ਖੇਤੀ ਮੋਟਰਾਂ ਇੱਕ ਪਿੰਡ ਦੇ ਵਿੱਚ ਇੰਨੀਆਂ ਹੈ, ਖੇਤੀ ਮੋਟਰਾਂ ਨੂੰ ਸਾਢੇ ਚਾਰ ਸੌ ਰੁਪਈਆ ਪਾਵਰ ਦਾ ਬਿੱਲ ਆਉਂਦਾ ਹੁੰਦਾ ਸੀਗਾ।
ਹੂੰ ਹੂੰ
ਅਸੀਂ ਵੀ ਉਹ ਇੰਨਾ ਬਿੱਲ ਭਰ ਕੇ ਕਿਸਾਨਾਂ ਨੂੰ ਬਿੱਲ ਦੀ ਮਾਫੀ ਕਿੰਨੀ ਆਈ, ਘਰਾਂ ਦੇ ਕਿੰਨੇ ਵਧਾਤੇ।
ਹੂੰ
ਉਹ ਜਦੋਂ ਅੰਕੜਾ ਵਧਿਆ ਨਾ, ਜੇ ਦਸ ਰੁਪਈਏ ਕਿਸੇ ਨੂੰ ਮਾਫ ਹੋਏ ਸੀ, ਉਹਦੀ ਜੇਬ ਚੋਂ ਚਾਲੀ ਕੱਢ ਕੇ ਲੈ ਗਏ।
ਹੂੰ
ਆਹੀ ਜਿਹੜੀ ਸਾਡੀ ਇਹਦੇ ਤੇ ਮਾਫੀ ਕਰਤੀ ਇਹਨਾਂ ਨੇ, ਘਰਾਂ ਦੇ ਘਰੇਲੂ ਬਿਜਲੀ ਤੇ ਮਾਫੀ ਕਰਤੀ, ਇਹ ਚਾਰ ਗੁਣਾ ਹੋਰ ਪਾਸੇ ਦੀ ਮਹਿੰਗਾਈ ਵਧਾ ਕੇ ਆ ਸਾਡੀਆਂ ਦੂਜੀਆਂ ਜਿੰਸਾਂ ਦੇ ਜਿਹੜੇ ਅਸੀਂ ਖੇਤੀ 'ਚ ਵਰਤਦੇ ਹਾਂ ਚੀਜ਼ਾਂ, ਰੇਹਾਂ ਸਪਰੇਹਾਂ ਤੇਲ ਹੈ, ਇਹਨਾਂ ਦੇ ਕਿੰਨੇ ਖਰਚੇ ਵਧਾਤੇ, ਇੱਧਰ ਦੀ ਕੱਢ ਕੇ ਲੈ ਜਾਣਗੇ ਸਾਡੋਂ।
ਹੂੰ
ਇਹ ਥੋੜਾ ਚਿਰ ਹੀ ਮਲੰਮਾ ਰਹੂਗਾ, ਲੋਕ ਚੀਕਾਂ ਮਾਰਨ ਲੱਗ ਜਾਣਗੇ। ਲੋਕ ਤਾਂ ਹੁਣ ਐਂ ਕਹਿ ਰਹੇ ਵੀ ਸਾਨੂੰ ਮੁਫਤ ਚਾਹੀਦੇ ਨਹੀਂ ਕੁਛ, ਸਾਨੂੰ ਸਾਡੀ ਉਜਰਤ ਦਾ ਮੁੱਲ ਦਿਓ, ਸਾਨੂੰ ਸਾਡੀ ਮਿਹਨਤ ਦਾ ਮੁੱਲ ਦਿਓ।
ਹੂੰ
ਮਜ਼ਦੂਰਾਂ ਨੂੰ ਮਿਹਨਤ ਦਾ ਪੂਰਾ ਮੁੱਲ ਮਿਲ ਜੇ, ਕਿਸਾਨ ਨੂੰ ਉਹਦੀ ਫਸਲ ਦਾ ਪੂਰਾ ਮੁੱਲ ਮਿਲ ਜੇ। ਕਿਸਾਨ ਕਦੋਂ ਮੰਗਦਾ ਮੁਫਤ?
ਹੂੰ
ਮੁਫਤ ਵਾਲੀ ਖੇਡ ਤਾਂ ਜਾਣ ਕੇ ਲੈ ਆਏ। ਅਸੀਂ ਤਾਂ ਕਹਿੰਦੇ ਸਾਡੇ ਤਾਂ ਗੁਰੂਆਂ ਪੀਰਾਂ ਨੇ ਵੀ ਕਿਹਾ ਮੁਫਤ ਖੋਰਾ ਖਾਣਾ ਹਰਾਮ ਹੈ।
ਹੂੰ।
ਸਾਡੀ ਤਾਂ ਗੁਰਬਾਣੀ ਦੇ ਵਿੱਚ ਹੈ, ਅਸੀਂ ਤਾਂ ਹੱਕ ਹਲਾਲ ਦੀ ਗੱਲ ਕਰਦੇ ਆ। ਇਹ ਉਹ ਸਾਡੀ ਗੁਰਬਾਣੀ, ਸਾਡਾ ਬਾਬਾ ਤਾਂ ਕਹਿੰਦਾ ਹੈਗਾ ਉਹ ਸੂਅਰ ਉਸ ਗਾਏ ਹੱਕ ਪਰਾਇਆ ਖਾਣਾ ਜਿਹੜਾ ਕਹਿੰਦੇ ਆ, ਤੇ ਉਹਦੇ ਤੇ ਲਾ ਰਹੇ ਆ। ਸਾਡੇ ਖਾਸ ਕਰਕੇ ਪੰਜਾਬ ਦਾ ਤਾਂ ਵਿਰਸਾ ਹੀ ਨਹੀਂ ਇਹ। ਪੰਜਾਬ ਦੇ ਲੋਕ ਤਾਂ ਮਿਹਨਤੀ ਹੈ। ਲੋ ਪੰਜਾਬ ਦੇ ਲੋਕਾਂ ਨੇ ਤਾਂ ਵਿਦੇਸ਼ਾਂ 'ਚ ਜਾ ਕੇ, ਕਿੱਥੇ ਕਿੱਥੇ ਜਾ ਕੇ, ਜਿੱਥੇ ਯੂਪੀ 'ਚ ਜਾ ਵੜੋ, ਕਿਤੇ ਹੋਰ ਬਾਹਰਲੇ ਸੂਬਿਆਂ 'ਚ ਕਹਿ ਲਈਏ, ਬਾਹਰਲੇ ਮੁਲਕਾਂ 'ਚ ਲਹਿਰਾਂ ਬਹਿਰਾਂ ਕਰਤੀਆਂ, ਤੇ ਸਾਡਾ ਆਪਦਾ ਪੰਜਾਬ ਆ ਜਿਹੜਾ, ਉਹ ਅੱਜ ਭੁੱਖ ਦੇ ਕੰਗਾਰ ਤੇ ਖੜਾ। ਇਹ ਕਾ ਇਹ ਇਹਦਾ ਇਹ ਕਿੱਧਰ ਗਿਆ, ਇਹ ਸਮਝ ਨਹੀਂ ਆਉਂਦੀ ਵੀ ਖੇਤੀ ਕਰਨ ਵਾਲਿਆਂ ਨੇ ਉਪਜ ਇੰਨੀ ਵਧਾਤੀ ਕਿੰਨੇ ਗੁਣਾ। ਤੁਸੀਂ ਦੱਸੋ, ਸਾਡੀ ਮੇਰੀ ਸੁਰਤ ਦੇ ਵਿੱਚ ਪੰਦਰਾਂ ਮਣ ਦਾਣੇ ਪੈਦਾ ਹੁੰਦੇ ਹੁੰਦੇ ਸੀ ਇੱਕ ਏਕੜ ਚੋਂ, ਮੇਰੀ ਆਪ ਦੀ ਸੁਰਤ ਹੈ ਤੋਂ ਚਾਲੀ ਸਾਲ ਪਹਿਲਾਂ, ਤੇ ਇਧਰੋਂ ਹੁਣ ਪੰਦਰਾਂ ਤੋਂ ਲੈ ਕੇ ਡੇਢ ਸੌ ਮਣ ਪੱਕੇ ਇੱਕ ਏਕੜ ਚੋਂ ਦਾਣੇ ਪੈਦਾ ਹੁੰਦੇ ਆ।
ਹੂੰ
ਅੱਸੀ ਮਣ ਅੰਦਾਜ਼ਾ ਝੋਨਾ, ਸੱਠ ਤੋਂ ਸੱਤਰ ਕਣਕ,
ਹੂੰ
ਨੱਬੇ ਤੇ ਝੋਨਾ ਜਾ ਵੜਦਾ, ਇੱਕ ਸੌ ਡੇਢ ਸੌ ਜਾਂ ਇੱਕ ਸੌ ਚਾਲੀ ਮਣ ਏਕੜ। ਇੰਨੀ ਕਿੰਨੀ ਹੁਣ ਤੁਸੀਂ ਲਾ ਲਓ ਹਿਸਾਬ ਕਿੰਨੀ ਉਪਜ ਵਧਾਤੀ ਕਿਸਾਨਾਂ ਨੇ, ਤਾਂ ਇੰਨੀ ਪੈਦਾਵਾਰ ਵਾਧਾ ਕਰਤਾ।
ਹੂੰ
ਹੁਣ ਕਿਸਾਨ ਵੀ ਕਰਜ਼ਾਈ ਹੈ। ਜੇ ਪੰਜਾਬ ਸਰਕਾਰ ਨੂੰ ਕਹਿੰਦੇ, ਪੰਜਾਬ ਸਰਕਾਰ ਵੀ ਕਹਿੰਦੇ ਤਿੰਨ ਲੱਖ ਕਰੋੜ ਦੀ ਕਰਜ਼ਾਈ ਹੈ, ਫਿਰ ਪੈਸਾ ਗਿਆ ਕਿੱਥੇ ਉਹ? ਇਹਦਾ ਮਤਲਬ ਇਹ ਹੈ ਵੀ ਕੰਪਨੀਆਂ, ਵੱਡੇ ਲਟੇਰੇ ਆ, ਸਾਮਰਾਜੀ ਮੁਲਕ ਹੈ, ਜਿਹੜੀਆਂ ਵੱਡੀਆਂ ਇਹ ਕੰਪਨੀਆਂ ਉਹ ਖਾ ਗਈਆਂ ਲੁੱਟ ਕੇ ਲੋਕਾਂ ਨੂੰ, ਉਹ ਮਾਲਾ ਮਾਲ ਹੋਈ ਜਾਂਦੀਆਂ, ਲੋਕ ਕੰਗਾਲ ਹੋਈ ਜਾਂਦੇ ਆ। ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਉਹ ਕੰਗਾਲ ਹੋਈ ਜਾਂਦੇ ਆ। ਇਸ ਕਰਕੇ ਇਹ ਗੱਲਾਂ ਕਹਿਣ ਨੂੰ ਹੈ, ਤੁਰਦੇ ਉਧਰ ਹੀ ਹੈ। ਇਹ ਸਗੋਂ ਅੱਗੇ ਅਸੀਂ ਦੇਖਦੇ ਰਹੇ ਹਾਂ ਪਿਛਲੀਆਂ ਸਰਕਾਰਾਂ ਘੱਟੋ ਘੱਟ ਪਹਿਲੇ ਜਿਹੜੇ ਦੋ ਸਾਲ ਹੁੰਦੇ ਸੀ ਉਦੋਂ ਨਰਮ ਰੁੱਖ ਨਾਲ ਚੱਲਦੀਆਂ ਹੁੰਦੀਆਂ ਸੀਗੀਆਂ, ਤੇ ਦੋ ਸਾਲ ਤੋਂ ਬਾਅਦ ਲੋਕ ਦੂਜਿਆਂ ਨੂੰ ਮਾੜਾ ਕਹਿਣ ਲੱਗਦੇ ਸੀ। ਤੇ ਇਹਨੂੰ ਤੁਸੀਂ ਦੇਖ ਹੀ ਰਹੋ, ਗਰਾਊਂਡ ਲੈਵਲ ਤੇ ਜਾ ਕੇ ਦੇਖੋ ਇਹਨੂੰ।
ਹੂੰ
ਸੱਥਾਂ ਦੇ ਵਿੱਚ ਤਾਂ ਲੋਕ ਸਵਾਲ ਕਰਨੇ ਸ਼ੁਰੂ ਕਰ ਦਿੱਤੇ ਵੀ ਸਾਡੇ ਸੱਥ ਚ ਆਏ ਤਾਂ ਖੜੇ। ਸਾਡੇ ਪਿੰਡ ਦੀ ਉਦਾਹਰਨ ਹੀ ਆ, ਸਾਡਾ ਐਮਐਲਏ ਇੱਕ ਪੁੱਤ ਨੇ ਵਿਆਹ ਤੇ ਸੱਦ ਲਿਆ, ਪਿਓ ਨੇ ਡਾਂਗ ਖਿੱਚ ਲਈ, ਕਹਿੰਦਾ ਉਹ ਕੱਲ ਤਾਂ ਸਾਨੂੰ ਕੁੱਟ ਕੇ ਹਟਿਆ ਇਹ।
ਹੂੰ
ਆ ਮੁਆਵਜ਼ੇ ਵਾਲੇ ਤੇ ਗੱਲ, ਤੁਸੀਂ ਇਹਦੇ ਪੂਰੇ ਦੂਜਾ ਕਾਜੂ ਬਦਾਮ ਰੱਖਦੇ ਹੋ।
ਹੂੰ
ਆਏ ਜਿਹੜੀ ਗੱਲਾਂ ਚੱਲ ਗਏ ਇਹਨਾਂ ਦੀ, ਜਦੋਂ ਸੱਥਾਂ ਚ ਆਉਣਗੇ ਪਤਾ ਤਾਂ ਉਦੋਂ ਲੱਗੂਗਾ ਨਾ।
ਹੂੰ
ਇਸ ਕਰਕੇ ਇਹਨਾਂ ਗੱਲਾਂ ਦਾ ਇਹ ਜਿਹੜੀ ਕਹਿੰਦੇ ਆ ਵੀ ਵਾਹ ਵਾਹ ਕਰ ਲਈ, ਜਾਂ ਇਹ ਮੁਫਤ ਕੋਈ ਬਿਜਲੀ ਦੀ ਸਹੂਲਤ ਦੇਤੀ, ਜਾਂ ਕੋਈ ਹੋਰ ਆਹ ਬੀਬੀਆਂ ਨੂੰ ਬੱਸ ਕਿਰਾਇਆ ਮੁਫਤ ਕਰਤਾ, ਭਲਾ ਕਿੰਨੀ ਕੁ ਸਹੂਲਤ ਮਿਲ ਗਈ?
ਹੂੰ
ਉਹ ਔਰਤਾਂ ਤਾਂ ਪਿੱਟਦੀਆਂ ਤੁਰੀਆਂ ਫਿਰਦੀਆਂ ਵੀ ਸਾਨੂੰ ਬੱਸਾਂ ਵਾਲੇ ਚੱਕਦੇ ਨਹੀਂ, ਵੀ ਇਹ ਤਾਂ ਕਾਰਡ ਵਾਲੀ ਖੜੀ ਹੋ, ਸਾਡੀ ਬੇਇੱਜ਼ਤੀ ਕਰਦੇ ਉਲਟੇ, ਤੇ ਰੋਜ਼ ਇਹਦੇ ਤੇ ਕਲੇਸ਼ ਪੈਂਦੇ ਆ। ਜੋ ਸਾਡੀਆਂ ਮਾਵਾਂ ਭੈਣਾਂ ਨੂੰ ਉਹਨਾਂ ਦੀ ਉਜਰਤ ਦਾ ਪੂਰਾ ਮੁੱਲ ਮਿਲੇ, ਸਾਡੀ ਮਿਹਨਤ ਦਾ ਸਾਡੇ ਕੋਲੇ ਮੁੱਲ ਹੋਵੇ, ਅਸੀਂ ਤਾਂ ਖੁਸ਼ਹਾਲ ਹੋ ਜੇ। ਅਸੀਂ ਕਿਉਂ ਮੁਫਤ ਮੰਗੀਏ? ਇਹ ਕਿਉਂ ਬਿਜਲੀ ਮੁਫਤ ਕਰਦੇ ਆ? ਤੁਸੀਂ ਪਿੱਛੇ ਤੋਂ ਕੱਢੋ ਸਾਡਾ। ਮੈਨੂੰ ਇਕਤਾਲੀ ਸਾਲ ਹੋ ਗਏ ਕਿਸਾਨ ਲਹਿਰ 'ਚ ਕੰਮ ਕਰਦੇ ਨੂੰ, ਇੱਕ ਵੀ ਕਿਸਾਨ ਜਥੇਬੰਦੀ ਦਾ, ਉਦੋਂ ਇੱਕੋ ਹੀ ਕਿਸਾਨ ਜਥੇਬੰਦੀ ਸੀ ਪੰਜਾਬ ਦੇ ਵਿੱਚ, ਬੀਕੇਯੂ, ਭਾਰਤੀ ਕਿਸਾਨ ਯੂਨੀਅਨ।
ਹੂੰ
ਉਦੋਂ ਬਾਅਦ ਕਿੰਨੀਆਂ ਕਿਸਾਨ ਜਥੇਬੰਦੀਆਂ? ਕਿਸੇ ਕਿਸਾਨ ਜਥੇਬੰਦੀ ਦੇ ਚੋਣ ਆਹ ਮੰਗ ਪੱਤਰ ਦੇ ਵਿੱਚ ਕੱਢ ਲਓ ਜੇ ਕਿਤੇ ਅਸੀਂ ਬਿਜਲੀ ਫ੍ਰੀ ਮੰਗੀ ਹੋਵੇ। ਇਹ ਤਾਂ ਇਹਨਾਂ ਦੀ ਖੇਡ ਹੈ। ਉਦੋਂ ਅਕਾਲੀਆਂ ਨੇ ਦਸ ਸਾਲ ਇਸ ਗੱਲ ਤੇ ਰਾਜ ਕਰ ਲਿਆ, ਇਹ ਹੁਣ ਇਸ ਗੱਲ ਤੇ ਰਾਜ ਕਰ ਲੂਗਾ, ਤੇ ਟੇਢੇ ਢੰਗ ਨਾਲ ਕੱਢਣੇ ਲੋਕਾਂ ਚੋਂ ਹੀ ਹੈ, ਹੋਰ ਤਾਂ ਕਿਤੋਂ ਨਹੀਂ।
ਹੂੰ
ਉਹਦੇ ਲੋਕਾਂ ਦੀ ਕਮਾਈ ਚੂੰਡ ਕੇ ਲਿਜਾਣੀ ਹੈ ਤੇ ਖਜ਼ਾਨੇ ਭਰਨੇ ਉਹਨਾਂ ਦੇ।
ਹੂੰ
ਸੋ ਇਸ ਕਰਕੇ ਇਹ ਮੁਫਤ ਵਾਲੀ ਵਾਹ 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 ਨਹੀਂ ਹੁੰਦੀ, ਮੁਫਤ ਵਾਲੀ ਤਾਂ ਸਗੋਂ ਸਾਡੇ ਲੋਕਾਂ ਨੂੰ ਹੋਰ ਰਾਹ ਪਾਈ ਜਾ ਰਹੀ ਹੈ। ਜਿਵੇਂ ਇੱਕ ਗੱਲ ਹੋਰ, ਮੇਰੀ ਥੋੜ੍ਹੀ ਜਿਹੀ ਲੰਮੀ ਹੁੰਦੀ ਹੈ ਇਹ ਗੱਲ, ਕੋਈ ਔਰਤ ਸੀਗੀ।
ਹੂੰ।
ਉਹ ਚੋਗਾ ਪਾਉਣ ਲੱਗ ਗਈ ਜਾਨਵਰਾਂ ਨੂੰ।
ਹੂੰ।
ਨਾਲ ਇੱਕ ਘਰ ਵਾਲਾ ਨਿਕਲਿਆ ਉੱਥੋਂ ਜਿਹੜਾ ਪਾਰਕ ਦੀ ਰਾਖੀ ਕਰਦਾ ਹੁੰਦਾ ਸੀ। ਉਹ ਔਰਤ ਨੂੰ ਸ਼ਾਬਾਸ਼ ਦੇਣ ਦੀ ਬਜਾਏ ਵੀ ਤੂੰ ਪੁੰਨ ਕਰਦੀ ਆ, ਉਹ ਕਹਿੰਦਾ ਗਲਤ ਕੰਮ ਕਰੀ ਜਾਂਦੀ ਆ ਬੀਬਾ, ਤੂੰ ਇਹ ਕੰਮ ਛੱਡ, ਸਾਡੇ ਜਾਨਵਰਾਂ ਦੀ ਤੂੰ ਤਾਂ ਆਦਤ ਵਿਗਾੜ ਦੇਂਗੀ। ਅੱਗੇ ਸਾਡੇ ਜਾਨਵਰ ਆਪ ਮਾਰਾਂ ਮਾਰ ਕੇ ਖਾਂਦੇ ਆ, ਚੋਗਾ ਚੁਗਦੇ ਆ, ਬਾਹਰ ਦੂਰ ਦੁਰਾਡੇ ਉੱਡ ਕੇ ਜਾਂਦੇ ਆ, ਤੇ ਇਹ ਤਾਂ ਉੱਥੇ ਜਦੋਂ ਇਹਨੂੰ ਇੱਥੇ ਬੈਠਿਆਂ ਨੂੰ ਚੋਗਾ ਪਾ ਦਿੰਦੀ ਆ।
ਹੂੰ।
ਸਾਡੇ ਲੋਕਾਂ ਨੂੰ ਇਹੋ ਜਿਹਾ ਮੁਫਤ ਦਾ ਚੋਗਾ ਪਾ ਕੇ ਸਾਡੇ ਲੋਕਾਂ ਦੀਆਂ ਆਦਤਾਂ ਵਿਗਾੜੀਆਂ ਜਾ ਰਹੀਆਂ।
ਹੂੰ।
ਅਸੀਂ ਤਾਂ ਮਿਹਨਤੀ ਲੋਕ ਆ, ਅਸੀਂ ਤਾਂ ਹੱਕ ਮੰਗਦੇ ਆ ਆਪਦੇ, ਸਾਨੂੰ ਹੱਕ ਮਿਲਣ ਪੂਰੇ। ਇਹਦੇ ਨਾਲ ਵਾਹਵਾ ਵਾਹਵਾ ਨਹੀਂ ਹੋਣੀ ਮੁਫਤ ਵਾਲੀ ਗੱਲ ਨਾ, ਵਾਹਵਾ ਵਾਹਵਾ ਹੋਊਗੀ ਅਗਲੇ ਨੂੰ ਉਹਦੀ ਮਿਹਨਤ ਦਾ ਮੁੱਲ ਮਿਲ ਕੇ।
ਨਵੇਂ ਸਾਲ ਤੇ ਸੀਐਮ ਭਗਵੰਤ ਮਾਨ ਵੱਲੋਂ ਤਾਂ ਤੋਹਫਾ ਦੇ ਦਿੱਤਾ ਗਿਆ ਪੰਜਾਬੀਆਂ ਨੂੰ, ਕਹਿੰਦੇ ਕਿ ਗੋਇੰਦਵਾਲ ਵਾਲਾ ਜਿਹੜਾ ਥਰਮਲ ਆ ਉਹ ਖਰੀਦ ਲਿਆ ਪੰਜਾਬ ਸਰਕਾਰ ਨੇ, ਹੁਣ ਬਿਜਲੀ ਇਹ ਕਹਿੰਦੇ ਦੂਜੀਆਂ ਸਟੇਟਾਂ ਨੂੰ ਵੇਚਿਆ ਕਰਾਂਗੇ ਜੀ। ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਪਹਿਲੀਆਂ ਸਰਕਾਰਾਂ ਵੀ ਕਹਿੰਦੀਆਂ ਸੀ, ਇਹਦਾ ਵੀ ਮੂਹਰੇ ਆ ਜਾਊਗਾ ਸਾਹਮਣੇ। ਗੋਇੰਦਵਾਲ ਦੇ ਹਜੇ ਨਾ ਇਹਦੇ ਲੜ ਉਧੜਨੇ ਆ।
ਹੂੰ।
ਕੁੱਲ ਹਾਲਤ ਕੀ ਸੀ ਗੋਇੰਦਵਾਲ ਦੀ, ਉਹ ਕਿੰਨਾ ਕਰਜ਼ਾਈ ਹੈਗਾ, ਕੰਪਨੀ ਕਿੰਨੀ ਘੱਟ 'ਚ ਕੋਈ ਵੀ ਕੰਪਨੀ ਤਾਂ ਭੱਜ ਕੇ ਭੱਜੀ ਹੈ ਇੱਥੋਂ, ਕੰਪਨੀ ਇਹਨਾਂ ਨੂੰ ਪਰੋਸ ਕੇ ਭੱਜੀ ਹੋਈ ਹੈ।
ਹੂੰ।
ਅਸਲ ਗੱਲ ਪੂਰੀ ਗੱਲ ਤਾਂ ਆਊਗੀ ਹਜੇ ਸਾਹਮਣੇ, ਮੈਂ ਇਹਦੇ 'ਚ ਦਾਅਵੇ ਨਾਲ ਨਹੀਂ ਕਹਿੰਦਾ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਕੱਟ ਤਾਂ ਵੱਡੇ ਸਾਡੇ ਪਿੰਡ ਵਾਲੇ ਤਾਂ ਕੱਲ੍ਹ ਉੱਥੇ ਲੜ ਕੇ ਆਏ ਆ, ਐਸ ਡੀ ਓ ਦਫ਼ਤਰ ਧਰਨਾ ਲਾ ਕੇ ਆਏ ਆ, ਐਡੇ ਵੱਡੇ ਵੱਡੇ ਕੱਟ ਲੱਗਦੇ ਆ।
ਹੂੰ।
ਇਹ ਕਹਿੰਦੇ ਇਹ ਗੋਇੰਦਵਾਲ ਵੇਚ ਲੈ। ਇਹ ਤਾਂ ਉਹ ਗੱਲ ਹੋਈ ਕਿ ਪੁੱਤ ਘੀਰੇ ਬਕਸੇ ਬਾਂਹ ਫਿਰੇ ਫੋਸੀ ਫੋਸੀ ਨੂੰ। ਸਾਡੇ ਘਰਾਂ ਦੇ ਜਦੋਂ ਸਾਡੀਆਂ ਔਰਤਾਂ ਨੇ ਪਿੰਡਾਂ ਦੇ ਵਿੱਚ ਹਾਲਤ ਇਹ ਹੈ, ਜਦੋਂ ਰੋਟੀ ਟੁੱਕ ਦਾ ਕਰਨਾ ਹੁੰਦਾ ਬੇੜਾ ਉਦੋਂ ਇਹ ਵੱਡੇ ਕੱਟ ਲਾ ਦਿੰਦੇ ਆ। ਸਾਡੇ ਗਰੀਬ ਘਰਾਂ ਦੇ ਵਿੱਚ ਤਾਂ ਇਨਵੇਟਰ ਵਗੈਰਾ ਵੀ ਹੈ ਨਹੀਂਗੇ ਜਿਹੜੇ ਕਿ ਇਹਦਾ ਬਦਲ ਪ੍ਰਬੰਧ ਹੋ ਜਾਂਦਾ, ਉਹ ਤਾਂ ਵਿਚਾਰੇ ਮੋਮਬੱਤੀਆਂ ਨਾਲ ਮੱਥਾ ਮਾਰਦੇ ਆ, ਐਡੇ ਐਡੇ ਕੱਟ ਲੱਗਦੇ ਆ। ਜੇ ਗੋਇੰਦਵਾਲ ਵਾਲਾ ਇਹਨਾਂ ਨੇ ਥਰਮਲ ਕਰਤਾ, ਬਿਜਲੀ ਆਮ ਹੋਈ ਤਾਂ ਦਿਖਦੀ ਨਹੀਂ ਕਿਤੇ, ਕਿੱਥੇ ਆਮ ਕਰਤੀ।
ਹੂੰ।
ਇਹ ਆਉਣ ਵਾਲੇ ਦਿਨਾਂ ਦਾ ਮੁਲੰਮਾ ਇਹਨਾਂ ਦਾ, ਇਹ ਵੀ ਉੱਧੜ ਜਾਣਾ, ਇਹ ਪਤਾ ਲੱਗ ਜੂਗਾ ਉਹਨਾਂ ਦਾ। ਕੱਲਾ ਗੋਇੰਦਵਾਲ ਕਿਉਂਕਿ ਸਾਰੇ ਸਰਕਾਰੀ ਕਰੋ, ਇੱਕ ਸਰਕਾਰੀਕਰਨ ਸਭ ਦਾ ਹੀ ਕਰਦੇ ਇਹ। ਸਕੂਲ ਵੇਚਣੇ ਕੋ ਸ਼ੁਰੂ ਕੀਤੇ ਹੋਏ ਆ। ਪੰਜਾਬ ਦੇ ਵਿੱਚ ਅਡਾਨੀ ਕਿਉਂ ਉਹਦੇ ਵੱਡੇ ਸੀਲੋ ਗੋਦਾਮ ਬਣੀ ਜਾ ਰਹੇ, ਉਹਨਾਂ ਤੇ ਲਾਵੇ ਭਗਵੰਤ ਮਾਨ ਸਰਕਾਰ, ਉਹਦੇ ਤੇ ਪਾਬੰਦੀ ਲਾਵੇ, ਸਾਰੇ ਕੁਝ ਦਾ ਸਰਕਾਰੀਕਰਨ ਕਰੇ, ਸਰਕਾਰੀ ਖਰੀਦ ਦੀ ਗਰੰਟੀ ਕਰੇ। ਐਤਕੀ ਅਸੀਂ ਨਰਮਾ ਪੱਟੀ ਗਿਰ ਕੇ ਸਰਕਾਰੀ ਖਰੀਦ ਬੰਦ ਕਰਤੀ ਸਾਰੀ, ਕਬੂਤਰ ਬੋਲਦੇ ਆ ਜਿਹੜੀਆਂ ਇਹ ਕਪਾਹ ਮਿੱਲਾਂ ਸੀ, ਤੇ ਇਹਨੂੰ ਸੈਲਰਾਂ ਨੂੰ ਉਤਸ਼ਾਹਤ ਕੀਤਾ ਜਾ ਰਿਹਾ। ਸੋ ਇਸ ਕਰਕੇ ਇਹ ਇਕੱਲੀਆਂ ਗੱਲਾਂ ਹੈ, ਗੱਲਾਂ ਨਾਲ ਹੀ ਕੁਛ ਹੁੰਦਾ। ਹੌਲੀ ਹੌਲੀ ਲੋਕ ਚੇਤਨ ਹੋ ਰਹੇ ਆ, ਲੋਕਾਂ ਨੂੰ ਪਤਾ ਲੱਗ ਜੂਗਾ ਇਹ ਕੋਈ ਇਹ ਤੋਹਫੇ ਤਾਫੇ ਕੁਛ ਨਹੀਂ। ਲੋਕਾਂ ਨੂੰ ਤੋਹਫੇ ਲੋਕਾਂ ਨੂੰ ਤੋਹਫੇ ਤਾਂ ਉਦੋਂ ਮੰਨਾਂਗੇ ਜਿੱਦੇ ਲੋਕਾਂ ਦੀ ਜ਼ਿੰਦਗੀ ਖੁਸ਼ਹਾਲ ਹੋਊਗੀ।
ਕਿਸਾਨਾਂ ਵਿੱਚ ਵੱਡਾ ਭਾਰੀ ਰੋਸ ਇੱਕ ਇਸ ਗੱਲ ਦਾ ਵੀ ਪਾਇਆ ਜਾ ਰਿਹਾ ਕਿ ਇਸ ਵਾਰ ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਦਾਣਾ ਮੰਡੀਆਂ ਸੀ, ਪਿੰਡਾਂ ਦੇ ਵਿੱਚ ਦਾਣਾ ਮੰਡੀਆਂ ਸੀ, ਤਾਂ ਉਹਨਾਂ ਨੂੰ ਪਹਿਲਾਂ ਹੀ ਖਰੀਦਦਾਰੀ ਬੰਦ ਕਰ ਦਿੱਤੀ ਗਈ ਹੈ। ਤੇ ਕਹਿੰਦੇ ਕਿ ਵੀ ਪਹਿਲਾਂ ਖਰੀਦਦਾਰੀ ਬੰਦ ਕਰਨ ਦਾ ਕਾਰਨ ਇਹ ਸੀ ਕਿ ਪੰਜਾਬ ਸਰਕਾਰ ਆ ਜਿਹੜੀ ਕਿਸਾਨ ਪੱਖੀ ਨਹੀਂ, ਕਿਸਾਨ ਮਾਰੂ ਨੀਤੀ ਲੈ ਕੇ ਆ ਰਹੀ ਹੈ, ਇਹਨਾਂ ਮੰਡੀਆਂ ਨੂੰ ਬੰਦ ਕੀਤਾ ਜਾ ਸਕਦਾ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਜਿਹੜੇ ਖੇਤੀ ਵਿਰੋਧੀ ਕਾਲੇ ਕਾਨੂੰਨ ਆਏ ਸੀ, ਜਿਹੜੇ ਮੋਦੀ ਲੈ ਕੇ ਆਇਆ ਸੀ, ਜਿਹਦਾ ਇਹ ਵੀ ਵਿਰੋਧ ਕਰਦੇ ਸੀ, ਉਹ ਕੀ ਸੀ? ਖੇਤੀ ਵਿਰੋਧੀ ਕਾਲੇ ਕਾਨੂੰਨਾਂ 'ਚ ਕੀ ਸੀਗਾ ਵੀ ਉਹਦੇ 'ਚ ਮੰਡੀਆਂ ਵੀ ਖਤਮ ਹੋਣਗੀਆਂ ਤੁਹਾਡੇ ਕੋਲ, ਤੇ ਮੰਡੀਆਂ ਖਤਮ ਇਹ ਕਰਨ ਤੁਰ ਪਏ।
ਹਜੇ ਇੱਕ ਇੱਕ ਹਿੱਸਾ ਤਾਂ ਪਿਆ ਸੀ ਝੋਨਾ ਵੇਚਣ ਦਾ, ਉਹ ਤਾਂ ਤੁਹਾਨੂੰ ਪਤਾ ਹੀ ਹੈ, ਇੱਧਰ ਲੜ ਕੇ ਸੰਘਰਸ਼ ਕਰਕੇ ਦੁਬਾਰੇ ਮੰਡੀਆਂ ਚਾਲੂ ਕਰਵਾਈਆਂ, ਮੰਡੀ ਖਤਮ ਕਰਨ ਵੱਲ ਤੁਰ ਪਏ।
ਹੂੰ
ਇਹ ਇਕੱਲੀ ਝੋਨੇ ਵਾਲੀ ਰਹਿੰਦੀ ਹੈ ਛਾਉਣੀ 'ਚ, ਹੋਰ ਕਿਸੇ ਸਰਕਾਰੀ ਖਰੀਦ ਦੱਸੋ ਕਿੱਥੇ ਹੈ? ਇਹ ਕਹਿੰਦੇ ਸੀ ਮੂੰਗੀ ਖਰੀਦਿਆ ਕਰਾਂਗੇ ਅਸੀਂ ਐਮ ਐਸ ਪੀ 'ਤੇ, ਕਿੱਧਰ ਗਈਆਂ ਗੱਲਾਂ ਉਹ? ਇਹ ਕਹਿੰਦੇ ਸੀ ਮੱਕੀ ਖਰੀਦਿਆ ਕਰਾਂਗੇ ਅਸੀਂ ਐਮ ਐਸ ਪੀ 'ਤੇ, ਉਹ ਗੱਲਾਂ ਕਿੱਧਰ ਗਈਆਂ? ਇਹ ਉਹੀ ਹੈ, ਉਧਰ ਨੂੰ ਕਦਮ ਵਧਾ ਰਹੇ ਆ ਲੋਕਾਂ ਦੇ। ਜਿਵੇਂ ਉਹ ਟੀਕਾ ਲਾ ਕੇ ਨਹੀਂ ਵੇਂਦੇ ਹੁੰਦੇ ਪਹਿਲਾਂ ਵੀ ਰਿਐਕਸ਼ਨ ਕਰਦਾ ਕਿ ਨਹੀਂ, ਪਹਿਲਾਂ ਥੋੜ੍ਹਾ ਟੀਕਾ ਲਾਉਂਦੇ ਹੁੰਦੇ ਆ, ਜਦੋਂ ਪੈਨਸਲੀਨ ਦਾ ਪਹਿਲਾਂ ਅਸੀਂ ਦੇਖਦੇ ਰਹੇ ਡਾਕਟਰ ਮਾੜਾ ਜਿਹਾ ਬੂੰਦ ਪਾ ਕੇ ਟੀਕਾ ਲਾ ਕੇ ਵੇਂਦਾ ਵੀ ਰਿਐਕਸ਼ਨ ਤਾਂ ਨਹੀਂ ਕਰਦਾ, ਜੇ ਰਿਐਕਸ਼ਨ ਨਹੀਂ ਕਰਦਾ ਫਿਰ ਪੂਰਾ ਲਾ ਦਿੰਦੇ ਸੀ।
ਹੂੰ ਹੂੰ
ਇਹ ਤਾਂ ਵੀ ਰਿਐਕਸ਼ਨ ਕਿੰਨਾ ਕਰਦਾ, ਟੀਕਾ ਲਾ ਕੇ ਵੇਂਦਾ। ਮੰਡੀ ਬੰਦ, ਮੰਡੀਆਂ ਨੂੰ ਅਸੀਂ ਕਹਿੰਦੇ ਹਾਂ ਵੀ ਵਧਣਾ ਉਧਰ ਨੂੰ ਹੈ, ਇਹ ਟੀਕਾ ਲਾ ਕੇ ਦੇਖਿਆ ਲੋਕਾਂ ਤੇ ਵੀ ਪਹਿਲਾਂ ਆਪਾਂ ਸਮੇਂ ਤੋਂ ਪਹਿਲਾਂ ਮੰਡੀਆਂ ਬੰਦ ਕਰ ਦਿਓ, ਜੇ ਲੋਕ ਚੁੱਪ ਚੁੱਪ ਜਰ ਗਏ ਆਉਣ ਵਾਲੇ ਦਿਨਾਂ 'ਚ ਪੱਕੀਆਂ ਬੰਦ ਕਰ ਦਿਆਂਗੇ, ਜੇ ਇਹਦਾ ਰਿਐਕਸ਼ਨ ਥੋੜ੍ਹਾ ਜਿਹਾ ਪੁੱਠਾ ਹੁੰਦਾ ਫਿਰ ਉਸ ਹਿਸਾਬ ਨਾਲ ਚੱਲ ਪਾਂਗੇ ਲੋਕਾਂ ਦੇ।
ਹੂੰ
ਅਸੀਂ ਸਮਝਦੇ ਉਧਰ ਨੂੰ ਵਧਣ ਦਾ ਕਦਮ ਹੈ, ਇਹ
ਹੂੰ ਕੀ ਲੱਗਦਾ ਪੰਜਾਬ ਸਰਕਾਰ ਮੰਡੀਆਂ ਬੰਦ ਕਰ ਸਕਦੀ ਹੈ ਪਿੰਡਾਂ ਦੀਆਂ ਥੋੜੀਆਂ ਥੋੜੀਆਂ?
ਕਰ ਸਕਦੀ ਹੈ, ਕਿਉਂਕਿ ਉਸ ਨੀਤੀ ਤੇ ਚੱਲ ਰਹੇ ਨਾ ਭਗਵੰਤ ਮਾਨ ਵੀ।
ਹੂੰ
ਆ ਪਿੱਛੇ ਵੀਹ ਦੇਸ਼ਾਂ ਦਾ ਸੰਮੇਲਨ ਕਰਾਇਆ ਅੰਮ੍ਰਿਤਸਰ ਦੇ ਵਿੱਚ, ਉਹ ਕੀ ਖੇਡ ਹੈ ਉਹ?
ਹੂੰ
ਉਹ ਉਹੀ ਉਹੀ ਦੇਸ਼ ਸੱਦੇ ਹੋਏ ਆ, ਵੱਡੇ ਕਾਰਪੋਰੇਟ ਘਰਾਣੇ ਸੱਦੇ ਹੋਏ ਆ।
ਹੂੰ
ਇਹ ਉਹਨਾਂ ਨੂੰ ਦੁਸ਼ਾਲੇ ਵਿਛਾ ਵਿਛਾ ਕੇ ਦੇ ਰਿਹਾ ਵੀ ਆਓ, ਕੰਪਨੀਆਂ ਨੂੰ ਆਵਾਜ਼ਾਂ ਮਾਰ ਰਿਹਾ, ਕੰਪਨੀਆਂ ਸਾਡਾ ਭਲਾ ਕਰਨਗੀਆਂ।
ਹੂੰ ਉਹ ਤਾਂ ਕਹਿੰਦੇ ਰੁਜ਼ਗਾਰ ਪੈਦਾ ਕਰ ਰਹੇ ਹਾਂ ਅਸੀਂ, ਪੰਜਾਬੀ ਬਾਹਰ ਜਾ ਰਹੇ ਆ, ਹੁਣ ਗੋਰੇ ਅਸੀਂ ਲਿਆ ਰਹੇ ਹਾਂ, ਉਹਨਾਂ ਉਹ ਰੁਜ਼ਗਾਰ ਦੇਣਗੇ ਤੇ ਗੋਰਿਆਂ ਉਧਰੋਂ ਗੋਰੇ ਵੀ ਕੰਮ ਕਰਨ ਵਾਸਤੇ ਆ ਰਹੇ ਆ ਇੱਧਰ।
ਕੋਈ ਇੱਕ ਦਿਖਾਉਣ ਕਿਤੇ, ਕਿਸੇ ਇੱਕ ਇੱਕ ਸ਼ਹਿਰ ਦੇ ਵਿੱਚ, ਕਿਸੇ ਇੱਕ ਕਸਬੇ ਦੇ ਵਿੱਚ, ਕਿਸੇ ਇੱਕ ਕਾਰਖਾਨੇ ਦੇ ਵਿੱਚ ਭਗਵੰਤ ਮਾਨ ਉਦਾਹਰਨ ਦੇ ਤੌਰ ਤੇ ਵੀ ਦਿਖਾ ਦੇ ਵੀ ਬਾਹਰਲੇ ਮੁਲਕ ਚੋਂ ਆ ਸਾਡਾ ਮਤਲਬ ਉਹ ਕੋਈ ਇੱਥੇ ਰੁਜ਼ਗਾਰ ਭਾਲਣ ਆ ਗਿਆ। ਤੇ ਇੱਥੇ ਲੱਖਾਂ ਹਜ਼ਾਰਾਂ ਨਹੀਂ ਹੁਣ ਲੱਖਾਂ ਜਹਾਜ਼ ਚੜ੍ਹਦੇ ਆ ਸਾਡੇ ਨੌਜਵਾਨ ਮੁੰਡੇ। ਆ ਪਿਛਲੇ ਦਿਨੀ ਮੇਰਾ ਵੀ ਇੱਕ ਸਾਡੇ ਰਿਸ਼ਤੇਦਾਰੀ ਚੋਂ ਸੀ, ਭਾਵੇਂ ਅਸੀਂ ਵਿਰੋਧ ਕਰਦੇ ਹਾਂ, ਆਹ ਜਿਹੜੇ ਮਤਲਬ ਉਹਨਾਂ ਨੇ ਆਹ ਕਰਾਉਣਾ ਸੀਗਾ ਉਹਨਾਂ ਦਾ ਡਾਕਟਰੀ ਮੁਆਇਨਾ, ਡਾਕਟਰੀ ਮੁਆਇਨਾ ਕਰਾਉਂਦੇ ਕਰਾਉਂਦੇ ਨੌ ਦਸ ਵੱਜ ਗਏ, ਉੱਥੇ ਬਾਹਰ ਹੀ ਨਹੀਂ ਆਉਂਦੀ ਸੀ ਲੋਕਾਂ ਨੂੰ, ਕਿਉਂਕਿ ਉਹਨਾਂ ਨੇ ਜੀ ਐਸ ਟੀ ਵਧਾਤੀ ਕੈਨੇਡਾ ਵਾਲਿਆਂ ਨੇ, ਜਿਹੜੇ ਉਹ ਜਵਾਕਾਂ ਦੇ ਆਹ ਪੜ੍ਹਨ ਵਾਲੇ ਵੀਜ਼ੇ ਲਾਉਂਦੇ ਆ ਉਹਦੇ 'ਚ, ਉਹਦਾ ਕਰਕੇ ਉਹਦੇ ਬਾਹਰ ਨਹੀਂ ਆਉਂਦਾ।
ਹੂੰ
ਬਾਹਰ ਨੂੰ ਜਾਣ ਵਾਲਿਆਂ ਦਾ ਬਾਹਰ ਨਹੀਂ ਆਉਂਦਾ, ਇੱਧਰ ਨੂੰ ਆਉਂਦੇ ਸਾਨੂੰ ਦਿਖਦੇ ਤਾਂ ਅਸੀਂ ਦਿਖਾ ਤਾਂ ਸਹਿਣ ਕਿੱਥੇ ਕਿੱਥੇ ਹੈ, ਕਿੱਥੇ ਰੁਜ਼ਗਾਰ ਪੈਦਾ ਕਰਤਾ, ਕਿੱਥੇ ਇੱਥੇ ਦੂਜੇ ਨਾਲੋਂ ਰੁਜ਼ਗਾਰ ਵੱਧ ਹੈਗਾ ਸਾਰੇ ਸੂਬਿਆਂ ਦੇ ਨਾਲੋਂ।
ਹੂੰ
ਆਹ ਹਰਿਆਣਾ ਗੁਆਂਢੀ ਹੈ, ਉਹ ਬੁਢਾਪਾ ਪੈਨਸ਼ਨ ਤਿੰਨ ਹਜ਼ਾਰ ਦਿੰਦਾ, ਇਹ ਪੰਦਰਾਂ ਸੌ ਦਿੰਦਾ।
ਹੂੰ
ਇਹ ਕਹਿੰਦਾ ਮੈਂ ਵੱਧ ਕਰਤਾ। ਜਿਹੜੇ ਸਾਡੇ ਬਜ਼ੁਰਗ ਨੇ, ਜਿਹੜੇ ਇਹ ਆਪ ਵੱਡੀਆਂ ਵੱਡੀਆਂ ਪੈਨਸ਼ਨਾਂ ਲੈਂਦੇ ਆ, ਆਪਾਂ ਪਹਿਲਾਂ ਵੀ ਉਹਦੇ 'ਚ ਐਸ ਕੇ ਐਮ ਦੀ ਮੀਟਿੰਗ ਦੇ ਵਿੱਚ ਮੰਗ ਪਾਈ ਹੋਈ ਹੈ, ਉਹ ਮੰਗ ਪੱਤਰ ਦੇ ਵਿੱਚ ਵੀ ਬੁਢਾਪਾ ਪੈਨਸ਼ਨ ਹੈ ਜਿਹੜੀ ਕਿਸਾਨਾਂ ਮਜ਼ਦੂਰਾਂ ਦੀ, ਬਜ਼ੁਰਗ ਔਰਤਾਂ ਦੀ, ਉਹਨਾਂ ਦੀ ਘੱਟੋ ਘੱਟ ਤੁਸੀਂ ਜਿਹੜਾ ਚੌਥੇ ਦਰਜੇ ਦਾ ਮੁਲਾਜ਼ਮ ਹੈ ਜਿੰਨੀ ਉਨੀ ਪੈਨਸ਼ਨ ਹੁੰਦੀ ਉਨੀ ਕੁ ਤਾਂ ਕਰ ਦਿਓ, ਦਸ ਕੁ ਹਜ਼ਾਰ ਤਾਂ ਕਰ ਦਿਓ। ਇਹ ਇਹਨਾਂ ਨੇ ਵੀ ਹੁਣ ਕੀਤੀ ਹੈ ਸੱਤ ਸੌ ਤੋਂ ਪੰਦਰਾਂ ਸੌ, ਉਹਦੇ ਵੀ ਲੈ ਲੜੀਆਂ ਕਰਦੇ ਫਿਰਦੇ।
ਹੂੰ
ਕਿੱਥੇ ਰੁਜ਼ਗਾਰ ਹੈ? ਨਰੇਗਾ ਵਾਲੇ ਉਧਰ ਉਹ ਵਿਚਾਰੇ ਉਹ ਤੁਰੇ ਫਿਰਦੇ, ਉਹਨਾਂ ਨੂੰ ਪੂਰਾ ਰੁਜ਼ਗਾਰ ਨਹੀਂ ਮਿਲਦਾ ਕਿਤੇ।
ਦੋ ਸਾਲ ਹੋ ਗਏ ਸਰਕਾਰ ਆਈ ਨੂੰ, ਕਿਸਾਨ ਜਥੇਬੰਦੀਆਂ ਵੱਡੀਆਂ ਵੱਡੀਆਂ ਰੈਲੀਆਂ, ਇਹਨਾਂ ਦੇ ਘਰਾਂ ਦਾ ਘਿਰਾਓ, ਡੀਸੀ ਦਫ਼ਤਰਾਂ ਦਾ ਘਿਰਾਓ, ਆਏ ਦਿਨ ਧਰਨਾ ਲਾ ਲੈਂਦੀਆਂ ਨੇ। ਕੋਈ ਮੰਗਾਂ ਜਿਹੜੀਆਂ ਉਹ ਪੂਰੀਆਂ ਹੁੰਦੀਆਂ ਕਿਉਂ ਨਹੀਂ? ਕਿਉਂ ਧਰਨੇ ਚੱਕ ਲਏ ਜਾਂਦੇ ਆ ਜੇਕਰ ਮੰਗਾਂ ਪੂਰੀਆਂ ਨਹੀਂ ਹੁੰਦੀਆਂ? ਆਏ ਦਿਨ ਫਿਰ ਫੇਰ ਪਰ ਧਰਨਾ ਲੱਗ ਜਾਂਦਾ।
ਲੋ ਦੇਖੋ, ਲੋਕ ਹਜੇ ਛੋਟੀ ਤਾਕਤ 'ਚ ਹੈ, ਲੋਕ ਹੌਲੀ ਹੌਲੀ ਆਪਦੀ ਤਾਕਤ ਜੋੜ ਰਹੇ ਹੈ। ਜਦੋਂ ਲੋਕਾਂ ਦੀ ਵੱਡੀ ਤਾਕਤ ਹੋ ਜੂ, ਲੋਕ ਹੰਭਲਾ ਮਾਰਦੇ ਆ ਤੇ ਸਰਕਾਰਾਂ ਇਸ ਗੱਲ ਤੇ ਆ ਗਈਆਂ। ਅੱਗੇ ਸਰਕਾਰਾਂ ਦੇਖੋ ਸੁਣਦੀਆਂ ਹੁੰਦੀਆਂ ਸੀ, ਧਰਨਾ ਮੁਜ਼ਾਹਰਾ ਲੱਗ ਗਿਆ, ਕੋਈ ਘਿਰਾਓ ਹੋ ਗਿਆ। ਅੱਜ ਹੀ ਮੈਂ ਤੁਹਾਨੂੰ ਤਾਜ਼ੀ ਉਦਾਹਰਨ ਦੇ ਦਿੰਦਾ, ਕਿਸੇ ਐਦੂ ਦਸ ਪੰਦਰਾਂ ਸਾਲ ਪਹਿਲਾਂ ਥਾਣੇ ਮੂਹਰੇ ਧਰਨਾ ਨਹੀਂ ਲੱਗਦਾ ਹੁੰਦਾ ਸੀ।
ਹੂੰ
ਸਰਕਾਰਾਂ ਇਹ ਸਮਝਦੀਆਂ ਹੁੰਦੀਆਂ ਸੀ ਜੇ ਥਾਣੇ ਮੂਹਰੇ ਧਰਨਾ ਲੱਗ ਗਿਆ ਤਾਂ ਸਰਕਾਰ ਦਾ ਕੀ ਰਹਿ ਗਿਆ, ਕਿਉਂਕਿ ਥਾਣੇ ਵਾਲਿਆਂ ਨੇ, ਪੁਲਿਸ ਵਾਲਿਆਂ ਨੇ ਪ੍ਰਬੰਧ ਨੂੰ ਚਲਾਉਣਾ ਗਾ।
ਹੂੰ
ਤੇ ਹੁਣ ਕਿੰਨੇ ਆ, ਅੱਜ ਦੀ ਤਾਜ਼ੀ ਉਦਾਹਰਨ ਹੈ, ਅੱਜ ਸਾਡੀ ਜਥੇਬੰਦੀ ਵੱਲੋਂ ਰਾਮਪੁਰੇ ਸਿਟੀ ਥਾਣੇ ਦਾ ਤਿੰਨ ਘੰਟੇ ਘਿਰਾਓ ਕਰਿਆ, ਟਸ ਤੋਂ ਮਸ ਨਹੀਂ ਹੋਈ।
ਹੂੰ
ਜੇ ਨਹੀਂ ਸੁਣਨਗੇ, ਆਉਂਦੇ ਦਿਨਾਂ 'ਚ ਲਗਾਤਾਰ ਘਿਰਾਓ ਹੋਊ, ਲਗਾਤਾਰ ਘਿਰਾਓ ਰਹੇ ਆ, ਕੰਧਾਂ ਉੱਤੋਂ ਦੀ ਚੜ੍ਹਦੇ ਰਹੇ ਆ। ਮਨਪ੍ਰੀਤ ਦਾ ਘਿਰਾਓ ਕਰੀ ਰੱਖਿਆ ਆਪਾਂ ਉਦੋਂ ਮੁਆਵਜ਼ੇ ਵੇਲੇ, ਗੌਲੇ ਨਹੀਂ ਉਸ ਗੱਲ ਨੂੰ, ਗੋਲ ਨੂੰ ਹਟ ਕੇ ਫਿਰ ਅਗਲੇ ਨਵੀਂ ਕੋਈ ਹੋਰ ਟਰਨ ਕੱਢਦੇ ਆ, ਨਵੀਂ ਮਤਲਬ ਸ਼ਕਲ ਕੱਢਦੇ ਆ ਵੀ ਯਾਰ ਹੁਣ ਨਹੀਂ ਸੁਣਦੇ, ਇਹਨੂੰ ਹੋਰ ਆਪਾਂ ਸਖਤੀ ਨਾਲ ਜਾਵਾਂਗੇ। ਜਿਹੜੇ ਧਰਨੇ ਚੱਕੇ ਜਾਂਦੇ ਆ ਨਾ, ਇਹਦਾ ਕਾਰਨ ਇਹ ਹੁੰਦਾ ਅਸੀਂ ਕਹਿੰਦੇ ਆ ਲੋਕਾਂ ਨੂੰ ਵੀ ਆਓ ਫਿਰ ਤਕੜੇ ਹੋ ਕੇ ਫਿਰ ਲੜਾਂਗੇ, ਫਿਰ ਕਰਦੇ ਆ ਇੱਕ ਪਾਸਾ। ਆ ਵੀ ਹੁਣ ਜਿਵੇਂ ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ ਹੈ, ਪੰਜ ਰੋਜ਼ੇ ਧਰਨੇ ਆਪਾਂ ਜਿਹੜੇ ਦੇਣੇ ਆ, ਪਹਿਲਾਂ ਮੋਰਚੇ ਲਾਉਣੇ ਆ ਜ਼ਿਲ੍ਹਾ ਹੈੱਡਕੁਆਟਰਾਂ 'ਤੇ, ਇਹਦੇ ਨਾਲ ਮੰਗਾਂ ਮਸਲੇ ਹੱਲ ਤਾਂ ਹੋਣੇ ਨਹੀਂ ਹੈਗੇ ਨੇ ਕੁਛ ਜਿਹੜੇ ਡੀਸੀ ਪੱਧਰ 'ਤੇ ਹੋਣਗੇ ਉਹ ਹੱਲ ਹੋ ਜਾਣਗੇ, ਪਰ ਜਿਹੜੇ ਪੰਜਾਬ ਸਰਕਾਰ ਨਾਲ ਉਹ ਤਾਂ ਪੰਜਾਬ ਸਰਕਾਰ ਨਾਲ ਜਦੋਂ ਟੱਕਰਾਂਗੇ ਉਹਦੇ ਮਸਲੇ ਹੱਲ ਹੋਣਗੇ ਨਾ।
ਹੂੰ ਹੂੰ
ਹੁਣ ਜੇ ਕੋਈ ਐਂ ਕਹਦੇ ਵੀ ਪੰਜ ਰੋਜ਼ੇ ਧਰਨੇ ਲਾ ਕੇ ਉਗਰਾਹਾਂ ਵਾਲਿਆਂ ਨੇ ਚੱਕ ਲਏ, ਸਾਡਾ ਪਹਿਲੇ ਲਾਣਾ ਵੀ ਪੰਜ, ਇਹਦੇ ਨਾਲ ਤਾਂ ਗੱਲ ਵਾਰਾਂਗੇ।
ਹੂੰ
ਅਸੀਂ ਉਦੋਂ ਪਹਿਲਾਂ ਲੱਗੇ ਹੋਏ ਹਾਂ। ਕੱਲ੍ਹ ਹੀ ਬਠਿੰਡੇ ਜ਼ਿਲ੍ਹੇ ਦੀ ਅਸੀਂ ਕਾਨਫਰੰਸ ਮੀਟਿੰਗ ਕਰਕੇ ਹਟੇ ਹਾਂ ਵੱਡੀ, ਛੇ ਸੱਤ ਸੌ ਦਾ ਸਾਡੇ ਕੋਲ ਇਕੱਲੀਆਂ ਔਰਤਾਂ ਦਾ ਰੋਲ ਘੱਟ ਸੀ। ਅਸੀਂ ਪਹਿਲਾਂ ਮਰਦਾਂ ਦੀਆਂ ਵੱਡੀਆਂ ਵਧਵੀਆਂ ਮੀਟਿੰਗਾਂ ਕੀਤੀਆਂ, ਫਿਰ ਔਰਤਾਂ ਦੀਆਂ ਹੁਣ ਚੱਲ ਰਹੀਆਂ, ਅੱਜ ਪਟਿਆਲੇ ਦੀ ਹੋ ਰਹੀ ਹੈ। ਇੱਦੋਂ ਇੱਦੋਂ ਪਹਿਲਾਂ ਸੱਤ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਅਸੀਂ ਵੱਡੀਆਂ ਕਰ ਰਹੇ ਹਾਂ, ਜਿਹਦੇ ਵਿੱਚ ਸੈਂਕੜਿਆਂ ਦੀ ਗਿਣਤੀ 'ਚ ਔਰਤਾਂ ਨੇ ਸ਼ਮੂਲੀਅਤ ਕੀਤੀ।
ਹੂੰ
ਔਰਤਾਂ ਦੀ ਸ਼ਮੂਲੀਅਤ ਕਰਨ ਦਾ ਮਤਲਬ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਆਏ ਆਵਾਂਗੇ ਫਿਰ।
ਹੂੰ
ਪਰ ਇਹਦੇ ਤੇ ਆਹ ਸਵਾਲ ਜਿਹੜਾ ਤੁਹਾਡੇ ਵਾਲਾ ਹੈਗਾ, ਪੰਜ ਰੋਜ਼ਾ ਧਰਨੇ ਦੇ ਕੇ ਕੋਈ ਕਹਿ ਸਕਦਾ ਵੀ ਧਰਨੇ ਤਾਂ ਚੱਕ ਲਏ, ਮਸਲਾ ਤਾਂ ਹੱਲ ਹੋਇਆ ਨਹੀਂ। ਇਹ ਅਸੀਂ ਪਹਿਲੇ ਹੀ ਤੈਅ ਕਰ ਰਹੇ ਹਾਂ ਵੀ ਇਹਦੇ ਨਾਲ ਐਂ ਤਾਂ ਮਸਲਾ ਹੱਲ ਹੋਣਾ ਨਹੀਂ।
ਹੂੰ
ਮਸਲਾ ਹੱਲ ਤਾਂ ਜਦੋਂ ਭਗਵੰਤ ਮਾਨ ਨਾਲ ਟੱਕਰਾਂਗੇ ਚੰਡੀਗੜ੍ਹ 'ਚ ਜਾ ਕੇ, ਉੱਥੇ ਹੋਊ।
ਹੂੰ ਪਹਿਲਾਂ ਵੀ ਗਏ ਸੀ ਉਗਰਾਹਾਂ ਜਥੇਬੰਦੀ ਗਈ ਸੀ, ਤਿੰਨ ਦਿਨ ਮੋਰਚਾ ਲਾਇਆ ਉੱਥੇ।
ਨਹੀਂ, ਉਹ ਐਸਕੇਐਮ ਦਾ ਸੀ, ਇਕੱਲੀ ਉਗਰਾਹਾਂ ਜਥੇਬੰਦੀ ਨਹੀਂ ਗਈ ਸੀ, ਉਹਦੇ ਸਾਰੇ ਪੰਜਾਬ ਦੀਆਂ ਲੜਾਕੂ ਜਥੇਬੰਦੀਆਂ ਸੀ।
ਹੂੰ ਹੂੰ
ਉਹ ਸੱਦਾ ਹੀ ਪਹਿਲਾਂ ਤਿੰਨ ਦਿਨ ਦਾ ਸੀ, ਜਿਵੇਂ ਹੁਣ ਆਪਾਂ ਜ਼ਿਲ੍ਹਾ ਹੈੱਡਕੁਆਟਰਾਂ 'ਤੇ ਦਿੱਤੇ ਆ, ਕਿਉਂਕਿ ਉਹ ਸੰਸਾ ਮੁਲਕ ਪੱਧਰ ਆਪਣਾ ਐਸਕੇਐਮ ਬਣਿਆ ਹੋਇਆ, ਉਹਨਾਂ ਨੇ ਸਾਰੀਆਂ ਰਾਜਧਾਨੀਆਂ ਦੇ ਵੀ ਤਿੰਨ ਰੋਜ਼ਾ ਧਰਨੇ ਲਾਉਣ ਦਾ ਹੀ ਐਲਾਨ ਕੀਤਾ ਹੋਇਆ ਸੀ, ਉਹੀ ਲਾਗੂ ਕੀਤਾ।
ਹੂੰ
ਉਹਦੇ 'ਚ ਉਗਰਾਹਾਂ ਜਥੇਬੰਦੀ ਵੀ ਸੀਗੀ, ਦੂਜੀਆਂ ਜਥੇਬੰਦੀਆਂ ਸੀ, ਸਾਂਝਾ ਸੀ।
ਮਸਲੇ ਕਿਸਾਨੀ ਦੇ ਹੀ ਸੀ, ਧਰਨਾ ਲਾਇਆ ਸੀ, ਮਸਲੇ ਕਿਸਾਨੀ ਦੇ ਸੀ ਹੱਲ, ਫਿਰ ਧਰਨਾ ਚੱਕਿਆ ਗਿਆ ਤਾਂ ਉਹਦੇ 'ਚ ਵੀ ਮਸਲੇ ਹੱਲ ਹੋਏ ਹੋਣੇ ਆ, ਜਾਂ ਫਿਰ ਉਹ ਮਸਲੇ ਹੱਲ ਨਹੀਂ ਹੋਏ ਦੁਬਾਰਾ ਉਸੇ ਨੂੰ ਰਿਪੀਟ ਕੀਤਾ ਜਾਵੇਗਾ?
ਮਸਲੇ ਕਿਸਾਨੀ ਮਸਲੇ ਕਿਸਾਨੀ ਦੇ ਉਸੇ ਨੂੰ ਕਰਿਆ ਜਾਊਗਾ ਦੁਬਾਰੇ, ਕਿਉਂਕਿ ਉਹ ਜਿਹੜੇ ਮਸਲੇ ਸੀ ਉਹ ਦਿੱਲੀ ਨਾਲ ਸੰਬੰਧਿਤ ਹੈ, ਦਿੱਲੀ ਸਰਕਾਰ ਨਾਲ, ਕੇਂਦਰ ਸਰਕਾਰ ਨਾਲ ਮਸਲੇ, ਕਿਉਂਕਿ ਐਸਕੇਐਮ ਦਾ ਸੱਦਾ ਸੀ, ਉਹ ਕੇਂਦਰ ਸਰਕਾਰ ਨਾਲ ਜਿਹੜੀਆਂ ਕੁਛ ਤਾਂ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ, ਜਿਹਦੇ ਵਿੱਚ ਐਮਐਸਪੀ ਦਾ ਮਾਮਲਾ ਹੈਗਾ, ਆ ਮੈਂ ਪਹਿਲਾਂ ਕੀਤਾ ਬੁਢਾਪਾ ਪੈਨਸ਼ਨ ਦਾ ਮਾਮਲਾ ਹੈਗਾ, ਬੀਮਾ ਯੋਜਨਾ ਦਾ ਮਾਮਲਾ ਹੈਗਾ, ਕਰਜ਼ਾ ਮੁਕਤੀ ਦਾ ਮਾਮਲਾ ਹੈਗਾ, ਲਖੀਮਪੁਰ ਦੀ ਘਟਨਾ ਦਾ ਮਾਮਲਾ ਹੈਗਾ, ਜਿਹੜੇ ਉਹ ਖੜੇ ਮਸਲੇ ਆ, ਜਾਂ ਉਹ ਜਿਹੜੇ ਪੀੜਤ ਪਰਿਵਾਰ ਹੈ ਜਿਹੜੇ ਸ਼ਹੀਦ ਹੋ ਗਏ ਸੀ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਦਾ ਜਾਂ ਉਹਨਾਂ ਦੀ ਮਤਲਬ ਮੁਆਵਜ਼ੇ ਦਾ ਮੁਆਵਜ਼ਾ ਕੁਛ ਉਹ ਖੜ੍ਹਾ, ਇਹ ਉਹਨਾਂ ਮੰਗਾਂ 'ਤੇ ਸੀ।
ਹੂੰ ਹੂੰ ਹੂੰ
ਇਹਦੇ 'ਤੇ ਸਰਕਾਰ ਨੂੰ ਕਹਿਣਾ ਪੈ ਗਿਆ ਵੀ ਮਾਰਚ ਤੱਕ ਅਸੀਂ ਇਹ ਮਸਲੇ ਹੱਲ ਕਰਾਂਗੇ, ਉਹ ਨੌਕਰੀਆਂ ਵੀ ਦੇਵਾਂਗੇ, ਉਹਨਾਂ ਦਾ ਮੁਆਵਜ਼ਾ ਵੀ ਪੂਰਾ ਕਰਾਂਗੇ।
ਹੂੰ ਹੂੰ
ਸੋ ਇਸ ਕਰਕੇ ਇਹਦੇ ਆਉਂਦੇ ਦਿਨਾਂ 'ਚ ਨਹੀਂ ਆਉਂਦਾ, ਦਿੱਲੀ ਦਾ ਸੱਦਾ ਵੀ ਆਊਗਾ।
ਹੂੰ
ਤੈਅ ਹੋ ਚੁੱਕਾ ਐਸਕੇਐਮ ਦੀ ਮੀਟਿੰਗ ਦੇ ਵਿੱਚ ਵੀ ਪੰਦਰਾਂ ਤੋਂ ਵੀਹ ਦੇ ਵਿਚਕਾਰ ਦਿੱਲੀ ਚੱਲੋ ਵਾਲਾ ਵੀ ਸੱਦਾ ਆਊਗਾ।
ਹੂੰ
ਪਰ ਸਾਡੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਪੰਜਾਬ ਸਰਕਾਰ ਨਾਲ ਜਿਹੜੀਆਂ ਮੰਗਾਂ ਮਸਲੇ ਬਣਦੇ ਆ, ਪੰਜਾਬ ਸਰਕਾਰ ਨਾਲ ਆਹ ਜਿਹੜਾ ਮੰਗ ਪੱਤਰ ਮੈਂ ਤੁਹਾਨੂੰ ਹੁਣ ਮੰਗਾਂ ਪੇਸ਼ ਕੀਤੀਆਂ, ਇਹਨਾਂ ਦਾ ਨਿਪਟਾਰਾ ਕਰਾਉਣ ਵਾਸਤੇ ਅਸੀਂ ਇੱਕ ਪਾਸਾ ਕਰਾਂਗੇ ਫਰਵਰੀ ਤੱਕ।
ਹੂੰ ਫਰਵਰੀ ਤੱਕ ਤੁਸੀਂ ਜਿਹੜਾ ਤੁਹਾਡੇ ਵੱਲੋਂ ਜਿਹੜਾ ਫਰਵਰੀ ਤੱਕ ਡੀਸੀ ਦਫ਼ਤਰਾਂ ਦੇ ਅੱਗੇ ਹੋ ਰਿਹਾ ਜੋ ਪੰਜ।
ਡੀਸੀ ਦਫ਼ਤਰਾਂ ਦੇ ਹੋਊਗਾ ਛੱਬੀ ਜਨਵਰੀ ਤੱਕ।
ਹੂੰ
ਉਦੋਂ ਬਾਅਦ ਇੱਕ ਹਫ਼ਤਾ ਤਿਆਰੀ ਪਾ ਕੇ ਅਸੀਂ ਫਰਵਰੀ ਦੇ ਪਹਿਲੇ ਹਫ਼ਤੇ ਚੰਡੀਗੜ੍ਹ ਦੇ ਵਿੱਚ ਐਲਾਨ ਕਰਾਂਗੇ ਅਸੀਂ ਛੱਬੀ ਜਨਵਰੀ ਨੂੰ।
ਹੂੰ
ਛੱਬੀ ਜਨਵਰੀ ਨੂੰ ਐਲਾਨ ਕਰਕੇ ਉਸ ਤੋਂ ਬਾਅਦ ਅਗਲਾ ਫਿਰ ਸਾਡਾ ਇੱਕ ਪਾਸਾ ਹੋਊ ਭਗਵੰਤ ਮਾਨ ਨਾਲ ਇਹਨਾਂ ਮੰਗਾਂ ਦੇ ਵਿੱਚ।
ਪੰਜਾਬ ਸਰਕਾਰ ਨਾਲ ਟੱਕਰ ਹੈ ਜਿਹੜੀ ਕੱਲੀ ਉਗਰਾਹਾਂ ਜਥੇਬੰਦੀ ਕੱਲੀ ਲਵੇਗੀ ਟੱਕਰ ਜਾਂ ਰਲ ਕੇ ਲਵੇਗੀ ਜਥੇਬੰਦੀ?
ਦੇਖੋ ਹਲੇ ਤਾਂ ਮਤਲਬ ਇੱਧਰੋਂ ਅਕਾਲੀ ਜਥੇਬੰਦੀ ਵੱਲੋਂ ਹੀ ਹੈ, ਉਹ ਅਸੀਂ ਸੱਦਾ ਦੇਵਾਂਗੇ ਜਿੰਨੇ ਲੜਾਕੂ ਹੈਗੀਆਂ ਧਿਰਾਂ ਉਹਨਾਂ ਨੂੰ ਆਉਣਾ ਚਾਹੀਦਾ ਇਹਦੇ ਵਿੱਚ, ਕਿਉਂਕਿ ਮਸਲੇ ਤਾਂ ਸਾਰੇ ਕਿਸਾਨੀ ਦੇ ਆ ਇਹ।
ਹੂੰ
ਅਤੇ ਕਿਹੜਾ ਸੱਦਾ ਇਹ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਇਹ।
ਹੂੰ ਠੀਕ ਹੈ। ਤਾਂ ਪੰਜਾਬ ਦਿੱਲੀ ਸੈਂਟਰ ਸਰਕਾਰ ਨਾਲ ਵੀ ਟੱਕਰ ਲਈ ਜਾ ਸਕਦੀ
ਬਿਲਕੁਲ ਸੈਂਟਰ ਸਰਕਾਰ ਦਾ ਉਦੋਂ ਬਾਅਦ ਤੁਹਾਨੂੰ ਕਿਹਾ ਹੀ ਹੈ ਪੰਦਰਾਂ ਤੋਂ ਵੀਹ ਫਰਵਰੀ ਦੇ ਵਿਚਕਾਰ ਦਿੱਲੀ ਚੱਲੋ ਦਾ ਵੀ ਆਊਗਾ ਸੱਦਾ।
ਦਿੱਲੀ?
ਮੀਟਿੰਗ ਤੈਅ ਹੋ ਚੁੱਕੀ ਹੈ, ਬਸ ਡੇਟ ਤੈਅ ਕਰਨ ਵਾਲੀ ਹੈ। ਆਉਂਦੇ ਦਿਨਾਂ ਦੇ ਵਿੱਚ ਵੱਡੀ ਕੋਰ ਕਮੇਟੀ ਦੀ ਮੀਟਿੰਗ ਕਰਕੇ ਹੋ ਸਕਦਾ ਇਹ ਜ਼ੂਮ ਮੀਟਿੰਗ 'ਤੇ ਹੀ ਉਹ ਫੈਸਲਾ ਕਰ ਲੈਣ ਕਰ ਲੈਣਗੇ। ਪੰਦਰਾਂ ਤੋਂ ਫਰਵਰੀ ਡੇਟ ਤੈਅ ਹੋ ਗਈ, ਇਹਨਾਂ ਦਿਨਾਂ ਦੇ ਵਿਚਕਾਰ ਕੋਈ ਆਊਗਾ ਸੱਦਾ ਦਿੱਲੀ ਜਾਣ ਦਾ ਐਸਕੇਐਮ ਦਾ।
ਜੀ, ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ, ਧੰਨਵਾਦ।